ਫਿਰ ਮੈਂ ਆ ਗਿਆ ਬੱਸ ਤੇ। ਬੱਸ ਤੇ ਜੋ ਮੈਂ ਪਹਿਲੀ ਵਾਰ ਆਇਆ ਆਇਆ ਤੇ ਬੱਸ ਤੋਂ ਮੈਂ ਬਦਮਾਸ਼ੀ ਚ ਲੈ ਗਿਆ, ਗਾਂਹ ਗਲਤ ਲਾਈਨ ਫੜ ਲਈ। ਮੈਂ ਬੰਦਾ ਜਦੋਂ ਫਿਰ ਨੰਗ ਹੁੰਦਾ ਉਦੋਂ ਜਾਂਦਾ, ਜਦੋਂ ਬੰਦੇ ਨੂੰ ਕੋਈ ਦੀਂਹਦਾ ਹੀ ਨਹੀਂ ਰੋਟੀ ਪਾਣੀ ਦਾ ਸਾਧਨ ਹਨਾ, ਉਦੋਂ ਬੰਦਾ ਅੰਨ੍ਹਾ ਹੋ ਜਾਂਦਾ, ਉਦੋਂ ਭਲਾ ਬੰਦੇ ਤੋਂ ਬੰਦਾ ਮਰਾ ਲਓ, ਅਗਲਾ ਕਹਿੰਦਾ ਰੋਟੀ ਮਿਲੇ ਯਾਰ ਘਰੇ, ਯਾਰ ਭੈਣ ਮੂੰਹ ਦਿਖਾਉਣ ਜੋਗੇ ਹੋ ਜਾਈਏ ਹਨਾ। ਮੈਂ ਇਹੋ ਜਿਹੇ ਦਿਨ ਵੀ ਵੇਖੇ ਵੇ ਆ, ਮੈਂ ਤਿੰਨ ਤਿੰਨ ਚਾਰ ਚਾਰ ਦਿਨ ਨਾ ਸੌਣਾ ਨਾ ਨਹਾਉਣਾ ਨਾ, ਮੈਂ ਆਏ ਫਿਰਦੇ ਰਹਿਣਾ, ਕੋਈ ਕੰਮ ਨਾ ਮੈਨੂੰ। ਇਹੋ ਜਿਹੇ ਦਿਨ ਵੀ ਆਏ ਆ ਹਨਾ, ਫੱਕਰ ਵੀ ਬਣ ਗਏ, ਦਿਹਾੜੀਆਂ ਵੀ ਕਰ ਲਈਆਂ, ਸਾਰਾ ਕੁਝ ਕਰ ਲਿਆ ਯਾਰ ਆਪਾਂ। ਮੈਂ ਬੱਸ ਚਲਾਉਣ ਲੱਗ ਗਿਆ ਤੇ ਕਿਸੇ ਦੀ ਬਰਾਤ ਲੈ ਕੇ ਜਾਣੀ ਸੀ ਸਾਡੇ ਪਿੰਡ ਕੋਲੇ, ਮੈਂ ਨਾਂ ਨਹੀਂ ਲੈਣਾ, ਗੁੱਸਾ ਕਰਨਗੇ ਵਿਚਾਰੇ। ਮੈਂ ਕਿਹਾ ਵੀ ਚੱਲ ਵੀ ਉਹਨਾਂ ਨੂੰ ਕਾਲਿਆਂ ਵਾਲੀ ਮੰਡੀ ਹਰਿਆਣੇ 'ਚ ਜਾਣਾ ਸੀ, ਉਹਨਾਂ ਨੂੰ ਹਰਿਆਣੇ ਦਾ ਪਤਾ ਸੀ, ਇੱਕ ਮੇਰਾ ਪਿੰਡ ਨੇੜੇ। ਹੁਣ ਮੈਂ ਤਾਂ ਸ਼ਾਮ ਨੂੰ ਬੱਸ ਲੈ ਕੇ ਪਿੰਡ ਆਉਣਾ ਹੀ ਸੀ। ਮੈਂ ਪਿੰਡ ਆ ਗਿਆ, ਇਹਨਾਂ ਨੇ ਚੱਕਿਆ ਮੋਟਰਸਾਈਕਲ ਮੇਰੇ ਘਰੇ, ਹੈਲੋ ਡਰਾਈਵਰਾ, ਮੈਂ ਕਿਹਾ ਚਾਰ ਵਜੇ ਤੁਰ ਪੈਣਾ, ਹਰਿਆਣੇ ਜਾਣਾ। ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਯਾਰ ਇਹਨਾਂ ਨੂੰ ਕੀ ਯਾਰ ਦਿਸੀ ਜਾਂਦਾ, ਦੋ ਘੰਟੇ ਦੀ ਬਾਤ ਹੈ ਕੰਜਰ ਦੇ ਚਾਰ ਵਜੇ। ਉਹਨਾਂ ਨੂੰ ਮੈਨੂੰ ਫੇਰ ਆ ਗਿਆ ਇੱਕ, ਬਾਈ ਜੀ ਚਾਰ ਵਜੇ ਪਹੁੰਚ ਜਿਓ, ਇਹਨਾਂ ਨੂੰ ਉੱਠੋ ਨਾ ਕਿਉਂਕਿ ਹਰਿਆਣੇ ਜਾਣਾ। ਮੈਂ ਕਿਹਾ ਜੀ ਚੱਲਾਂਗੇ ਹਰਿਆਣੇ। ਹਰਿਆਣਾ ਦਾ ਕਿੱਥੇ ਆ ਵੀ ਪੰਜਾਬ ਦਾ ਨਾਲ ਮੁੱਕ ਜਾਂਦਾ, ਉਹ ਜਿਹਾ ਹਰਿਆਣਾ ਵਿਚਾਰਾ। ਉਹੀ ਗੱਲ ਮੈਂ ਕੀ ਕਰਿਆ, ਮੈਂ ਚਾਰ ਵਜੇ ਜਾ ਵੜਿਆ। ਮੈਂ ਕਿਹਾ ਵੀ ਚੱਲ ਅਜੇ ਤਾਂ ਕੀ ਆ, ਹੁਣ ਫੇਰ ਸੈਰ ਖਾਣਗੇ ਵੀ ਚਾਰ ਵਜੇ ਜਾ ਕੇ ਲਾ ਦਿੰਦੇ ਆ ਯਾਰ, ਉੱਥੇ ਪੈ ਲਾਂਗੇ ਘੰਟਾ। ਜਦੋਂ ਮੈਂ ਜਾ ਕੇ ਬੱਸ ਮੋੜ ਕੇ ਮੋੜੀ, ਉਹਨਾਂ ਦੇ ਘਰ ਵਾਲੇ ਨੂੰ ਉਹਦਾ ਪੱਗਾਂ ਬੰਨੀ ਫਿਰਨ, ਮੈਂ ਕਿਹਾ ਤਾਂ ਤਿਆਰ ਹੋਏ ਫਿਰਦੇ ਆ। ਟਾਟਾ ਸਿਅਰਾ ਡੋਲੀ ਵਾਸਤੇ ਖੜੀ ਉਸੇ ਪਿੰਡ ਦੀ। ਮੈਨੂੰ ਬੜਾ ਗੁੱਸਾ ਆਇਆ, ਮੈਂ ਯਾਰ ਕਿੱਡੀ ਗਲਤ ਗੱਲ ਕਰੀ ਇਹਨਾਂ ਨੇ ਵੀ ਇਸ ਵੇਲੇ ਜਾ ਕੇ ਕੀ ਕਰਨਾ ਅਗਲੇ ਦੇ ਘਰੇ। ਮੈਂ ਟਾਟਾ ਸਿਅਰਾ ਨੂੰ ਮੈਂ ਗੱਲ ਸੁਣ ਲਾੜੀ ਇੱਕ, ਮੈਨੂੰ ਉਹਦਾ ਕਿਵੇਂ ਆ, ਮੈਨੂੰ ਜਾਣਦਾ ਸੀ ਵਿਚਾਰਾ ਉਹ। ਮੈਂ ਕਿਹਾ ਕਿਵੇਂ ਕਿਵੇਂ ਦਾ ਛੱਡ, ਮੈਂ ਗੱਡੀ ਇੰਨੀ ਫੈਂਟਣੀ ਆ, ਤੂੰ ਬੱਸ ਮੇਰੀ ਉੱਤੇ ਆਉਣੀ ਤੇਰੇ, ਠੀਕ ਹੈ। ਕਹਿੰਦਾ ਤੇਲ ਪਾਉਣਾ। ਮੈਂ ਕਿਹਾ ਪੰਪ ਤਾਂ ਕੋਈ ਵੀ ਨਹੀਂ ਖੁੱਲਣਾ ਇਸ ਵੇਲੇ, ਪੰਪ ਤਾਂ ਖੁੱਲਦੇ ਹੁੰਦੇ ਸੀ ਸੱਤ ਵਜੇ। ਮੈਂ ਕਿਹਾ ਤੂੰ ਤਾਂ ਮਰਾ ਦੇਗਾ ਫਿਰ, ਆਪਾਂ ਛੇ ਸਾਢੇ ਛੇ ਨੂੰ ਤਾਂ ਪਹੁੰਚਣਾ ਉੱਥੇ। ਮੈਂ ਕਿਹਾ ਕਾਲੇ ਆਣੀ ਲੈ ਕੇ ਉਹਨਾਂ ਨੂੰ ਕੁੜੀ ਵਾਲਿਆਂ ਦੇ ਘਰੇ ਸੁੱਤੇ ਪਿਆਂ ਤੋਂ ਲੈ ਜਾਣੇ ਉਹਨਾਂ ਦੇ। ਮੈਂ ਕਿਹਾ ਮੈਂ ਕਿਹਾ ਮੇਰੇ ਵਾਲੀ ਬੱਸ ਚੋਂ ਕੱਢ ਤੇਲ ਦਸ ਲੀਟਰ ਤੂੰ ਪਾ। ਬਾਬਾ ਉਹੀ ਗੱਲ, ਟਾਟਾ ਸਿਅਰਾ ਜੀ ਛੱਡੀ, ਜਦੋਂ ਰਾਮਪੁਰੇ ਤੋਂ ਗਾਂਹ ਜੰਪ ਬਹੁਤ ਆ, ਉਹ ਰੋਡ ਆਇਆ ਹੁੰਦਾ ਸੀ। ਜਦੋਂ ਉੱਥੇ ਗਏ ਅਸੀਂ ਉੱਤੇ ਟਾਟਾ ਸਿਅਰਾ ਦੇ, ਜਦੋਂ ਗੱਡੀ ਡਰੇ, ਉਹ ਮੈਨੂੰ ਕਰੇ ਆਏ ਲੰਘ ਜਾ, ਮੈਂ ਲੰਘਣਾ ਨਹੀਂ ਤੇਰੇ ਨਾਲ ਹੀ ਆਊ ਇਹ ਤਾਂ। ਮੈਂ ਉਹਨਾਂ ਦੇ ਬ੍ਰੇਕ ਮਾਰੀ, ਪਲਟੀਆਂ ਬਹੁਤ ਲੱਗਣੀਆਂ ਤੇਰੀਆਂ, ਹਿਸਾਬ ਲਾ ਲਈ, ਮੈਂ ਧੱਕੀ ਚੱਲ। ਉਹ ਮੈਨੂੰ ਕਹਿੰਦਾ ਨਹੀਂ ਭਾਈ ਦੀ ਇਦੂ ਵੱਧ, ਕਹਿੰਦਾ ਤੂੰ ਹੋਰ ਮੈਂ ਬੱਸ ਹੀ ਖੋਲੀਆਂ ਹੁੰਦੀਆਂ ਸੌ ਤੇ ਜਾਂਦੀਆਂ ਬੱਸ ਸੌ ਤੇ, ਦੂਜੀ ਕਾਰ ਜੇ ਭੈਣ ਦੀ ਡੇਢ ਸੌ ਤੇ ਜਾਂਦੀ ਤਾਂ ਬਰਾਬਰ ਆ, ਕਿਉਂਕਿ ਬੱਸ ਦੇ ਟਾਇਰ ਕਿੱਡੇ ਆ, ਕਾਰ ਦੇ ਚੱਕਰ ਨਿੱਕੇ ਜਿਹੇ ਨਾ ਬਣ ਜਾਣੇ, ਬੱਸ ਦਾ ਚੱਕਰ ਕਿੱਥੋਂ ਆਉਣਾ। ਹੁਣ ਬੱਸ ਸੌ ਤੇ ਤੇ ਕਾਰ ਡੇਢ ਸੌ ਤੇ, ਤੇ ਮੇਰੀ ਬੱਸ ਸੌ ਤੇ ਮੈਂ ਕਾਂਚ ਕੱਢੀ ਫਿਰ ਉਹਦੀ ਵਿਚਾਰੀ ਦੀ ਜਿਹੜੀ ਮੂਹਰੇ ਕਾਰ ਜੀ ਸੀ। ਪ੍ਰਾਹੁਣਾ ਕਹਿੰਦਾ ਮੂਤਣਾ, ਉਹ ਦਫਾ ਕਰ ਮੂਤਣ ਨੂੰ, ਮਗਰ ਲੱਗਦਾ ਪਲਟਾ ਦੂੰ, ਮੂਤ ਮੁੜ ਕੇ ਜ਼ਿੰਦਗੀ 'ਚ ਨਹੀਂ ਆਉਂਦਾ। ਉਹਨੂੰ ਪਤਾ ਨਹੀਂ ਕੀ ਨੇਰੀ ਆਈ ਆ। ਤੇ ਮੇਰੇ ਜਿਹੜੇ ਬਰਾਤੀ ਸੀ, ਜਦੋਂ ਜੰਪ ਵੱਜਿਆ ਕਰੇ ਤਾਂ ਸੱਟਾਂ ਤੋਂ ਉਹ ਮਰਨ। ਦੂਜਾ ਜਿਹੜਾ ਮੂਹਰੇ ਬੈਠਾ ਉਹਨੂੰ ਹੁਣ ਜੰਪ ਨਾ ਆਵੇ, ਉਹ ਚੌਧਰੀ ਸੀ ਉਹਨਾਂ ਦਾ, ਇਹ ਜੋ ਹਰਿਆਣੇ ਜਾਣਾ ਫਿਰ ਜੰਪ ਤਾਂ ਹੋਣਗੇ, ਇਹ ਲੇਟ ਵੀ ਚੱਲਾਂਗੇ ਕਹਿੰਦਾ ਆਪਾਂ, ਕਹਿੰਦਾ ਖਿੱਚ ਕੇ ਰੱਖ। ਮੈਂ ਕਿਹਾ ਕੰਜਰ ਤੋਂ ਬਾਹਰ ਦਾ ਪੰਦਰਾਂ ਮਿੰਟਾਂ ਦੀ ਰਹਿ ਗਈ, ਤੁਸੀਂ ਤਾਂ ਆ ਗਏ। ਮੈਂ ਮੋੜ ਕੇ ਜਦੋਂ ਲਾਈ ਉਦੋਂ ਮੈਂ ਪਿੰਡ 'ਚ ਮੋੜ ਕੇ ਕਹਿੰਦਾ ਹੋਰ ਕੀ ਹੋ ਗਿਆ? ਮੈਂ ਕਿਹਾ ਉਤਰੋ। ਕਹਿੰਦਾ ਕੀ ਹੋ ਗਿਆ? ਮੈਂ ਘਰ ਆ ਗਿਆ। ਦੋ ਆ ਗਏ ਤਾਂ ਬਈ ਇਹ ਕਿਹਦੇ ਆਏ? ਮੈਂ ਕਿਹਾ ਤੁਹਾਡੇ ਲਾਦੇ ਤੁਸੀਂ ਹੋਈ। ਕਹਿੰਦਾ ਹਾਂ। ਮੈਂ ਕਿਹਾ ਬਰਾਤ ਆ ਗਈ। ਭੈਣ ਚੋ ਸੁੱਤੇ ਹੀ ਨਹੀਂ ਹੋਏ, ਕਹਿੰਦਾ ਰਾਤ ਨਹੀਂ ਆ ਗਏ। ਮੈਂ ਕਿਹਾ ਇਹਨਾਂ ਨੂੰ ਪੁੱਛੋ ਬਈ, ਸਾਨੂੰ ਤਾਂ ਇਹਨਾਂ ਨੇ ਕਿਹਾ ਸੀ ਵੀ ਇੰਨੇ ਵਜੇ ਤੁਰਨਾ।
ਉਤਰ ਕੇ ਮੈਨੂੰ ਕਹਿੰਦਾ ਜੇ ਤੈਨੂੰ ਪਤਾ ਸੀ ਦੱਸ ਦਿੰਦਾ। ਕਹਿੰਦਾ ਤੂੰ ਵੀ ਉਹੀ ਗੱਲ ਕਰੀ, ਕਹਿੰਦਾ ਅਗਲੇ ਤਾਂ ਸੁੱਤੇ ਪਏ ਆ। ਤਾਂ ਮੈਂ ਕਿਹਾ ਮੈਂ ਕਿਹੜੇ ਕਿਤੇ ਆਇਆ ਹਰਿਆਣੇ ਚ, ਮੈਂ ਤਾਂ ਤਾਂ ਭਜਾਈ ਆਉਂਦਾ ਸੀ ਵੀ ਆਪਾਂ ਹਰਿਆਣੇ ਚੱਲੇ ਆ, ਮੈਨੂੰ ਤਾਂ ਆਪ ਨਹੀਂ ਪਤਾ। ਕਹਿੰਦਾ ਪੁੱਛਿਆ ਤੂੰ ਕਿਸੇ ਨੂੰ ਹੈ ਨਹੀਂ, ਇੱਥੇ ਲਿਆ ਲਈ। ਉਹ ਮੈਂ ਕਿਹਾ ਉੱਥੇ ਆ ਕੇ ਬੋਰਡ ਪੜਿਆ ਮੈਂ, ਜਿਹੜਾ ਪਿੰਡ ਤੁਸੀਂ ਕਿਹਾ ਉਹ ਪਿੰਡ ਆ ਗਿਆ। ਮੈਂ ਕਿਹਾ ਮੈਂ ਕਿਹਾ ਇਹੀ ਹੋਊ। ਮੈਂ ਕਿਹਾ ਇਹਨਾਂ ਦੇ ਟੈਂਟ ਜਿਹਾ ਲੱਗਿਆ, ਮੈਂ ਕਿਹਾ ਕੁੜੀ ਵਾਲਿਆਂ ਦਾ ਘਰ ਹੋਊ। ਮੈਂ ਕਿਹਾ ਆਪਾਂ ਬੱਸ ਮੋੜ ਕੇ ਲਾਤੀ, ਉਹਨਾਂ ਨੂੰ ਪੁੱਛ ਲਿਆ ਬਾਈ ਫਲਾਨੇ ਤੁਸੀਂ, ਉਹ ਕਹਿੰਦਾ ਹਾਂ। ਮੈਂ ਕਿਹਾ ਫਿਰ ਤੁਹਾਡੇ ਹੀ ਆਏ ਆ ਬਾਈ। ਉਹ ਬਾਈ ਔਖੇ ਕੁੜੀ ਵਾਲੇ ਪੂਰੇ। ਉਹ ਕਹਿੰਦਾ ਯਾਰ ਆਨੰਦ ਦਿਓ। ਮੈਂ ਕਿਹਾ ਆਨੰਦ ਦਿਓ, ਤੁਸੀਂ ਹੁਣੇ ਬਿਠਾਓ ਗੱਡੀ 'ਚ, ਦਸ ਵਜੇ ਤੈਨੂੰ ਘਰੇ ਛੱਡ ਦਿਆਂਗੇ ਰੋਟੀ ਵੇਲੇ ਨੂੰ, ਇਹਨਾਂ ਨੂੰ ਦਫਾ ਕਰੋ ਪਰੌਂਠਿਆਂ ਨੂੰ, ਇਹਨਾਂ ਨੂੰ ਕਿਹਦੀ ਕੀ ਲੋੜ ਹੈ। ਧਰਮਸ਼ਾਲਾ ਜੀ ਪਰਾ ਬਾਤੇ ਮੈਂ ਬੱਸ ਲਾ ਦੀ ਸਾਈਡ ਤੇ, ਮੈਂ ਹਲਵਾਈ ਕੋਲੇ ਗਿਆ ਥੋੜੇ ਜਿਹੇ ਪਕੌੜੇ ਕੱਢ। ਮੈਂ ਕਿਹਾ ਉਹਨੇ ਪਕੌੜੇ ਇੰਨੇ ਕੁ ਕੱਢ ਤੇ ਮੈਂ ਤੇ ਉਹ ਸੈਰਾ ਵਾਲਾ, ਮੈਂ ਕਿਹਾ ਪੈਗ ਪੁੱਗ ਲਾ ਕੇ ਪੈ ਜਾ। ਮੈਂ ਕਿਹਾ ਨਹੀਂ ਇਹ ਤੰਗ ਕਰਨਗੇ ਆਪਾਂ ਨੂੰ ਵੀ ਐਂ ਕਰੋ ਐਂ ਕਰੋ ਨਾ। ਇਹ ਕਿੱਥੋਂ ਲਿਆਇਆ ਮੈਨੂੰ ਕਹਿੰਦੇ। ਮੈਂ ਕਿਹਾ ਕਿਸੇ ਦੇ ਘਰੋਂ ਲਿਆਇਆ ਕਢਾ ਕੇ ਦੁਕਾਨ ਤੋਂ। ਮੈਂ ਕਿਹਾ ਉਹਨਾਂ ਦੇ ਵੇਚਦੇ ਆ, ਆਪਾਂ ਨੂੰ ਵੀ ਦੇ ਦੇਣ। ਕਹਿੰਦਾ ਮੈਂ ਨਹੀਂ ਹੁਣ ਨਹੀਂ ਇਸ ਵੇਲੇ ਨਹੀਂ ਮਿਲਣੀ। ਤੁਸੀਂ ਮੈਂ ਕਿਹਾ ਆਹੀ ਬਾਹਲੀ ਸੀ ਦਿਆਂਗੇ। ਨਹੀਂ ਡਰਾਈਵਰਾ ਤੇਰੀ ਗਲਤੀ ਆ। ਮੈਂ ਕਿਹਾ ਮੇਰੀ ਕੀ ਗਲਤੀ ਆ? ਨਹੀਂ ਤੂੰ ਇੰਨੀ ਭਜਾਉਣ ਦੀ ਕੀ ਲੋੜ ਸੀ ਜੇ ਨੇੜੇ ਸੀ ਨਾ। ਮੈਂ ਕਿਹਾ ਰਾਤ ਨੂੰ ਤੁਰ ਪੈਂਦੇ, ਮੈਂ ਪਹਿਲੇ ਗੇਅਰ ਚ ਲਈ ਆਉਂਦਾ। ਫਿਰ ਇਹਦੇ ਬੱਸ ਜਿਹੜੇ ਸਪੀਡ ਚ ਆਉਣੀ ਆ ਗਈ, ਇਹ ਤਾਂ ਤੁਸੀਂ ਵੇਖਣਾ। ਤੁਹਾਨੂੰ ਮੈਂ ਕਹੀ ਗਿਆ ਆਪਾਂ ਸੱਤ ਵਜੇ ਚੱਲਾਂਗੇ, ਤੁਸੀਂ ਕਿਸੇ ਨੇ ਮੰਨੀ ਹਰਿਆਣੇ ਜਾਣਾ। ਹਰਿਆਣਾ ਸੁਣ ਲੈਂਦੇ ਆ ਵੀ ਪੰਜਾਬ ਦਾ ਪੌਣੇ ਘੰਟੇ 'ਚ ਖਤਮ ਹੋ ਜਾਂਦਾ ਜਿੱਧਰ ਨੂੰ ਗੱਡੀ ਛੱਡਣੀ ਆਪਾਂ। ਤੇ ਉਹ ਮੁੜ ਕੇ ਮੈਨੂੰ ਕਿਰਾਇਆ ਤਾਂ ਦੇਤਾ ਉਹਨਾਂ ਨੇ, ਪਰ ਉਹਨਾਂ ਨੇ ਪੁੱਛਿਆ ਪਾਛਾ ਨਹੀਂ ਕੁੜੀ ਵਾਲਿਆਂ ਨੇ ਚੱਜ ਨਾਲ। ਉਹਨਾਂ ਨੇ ਪਹਿਲਾਂ ਆਨੰਦ ਦੇ ਤੇ ਫਿਰ ਉਹੀ ਉੱਥੇ ਹੀ ਚਾਹ ਫੜਾਤੀ ਬੈਠਿਆਂ ਨੂੰ ਧਰਮਸ਼ਾਲਾ 'ਚ। ਉਹ ਕਹਿੰਦਾ ਪੀ ਲਓ, ਟੈਂਟ ਨੂੰ ਕੀ ਆ, ਕਹਿੰਦਾ ਇਹਨਾਂ ਨੂੰ ਇੱਥੇ ਹੀ ਪਿਆਓ। ਮੈਂ ਕਿਹਾ ਦੇ ਦਿਓ, ਦੋ ਦੋ ਪਕੌੜੇ ਖਾ ਕੇ ਬਹਿ ਜਾਣਗੇ, ਮਾੜਾ ਢਿੱਡ ਜਾਂ ਧਰਵਾਸਾ ਕਰਾ ਦਿਓ, ਮੁੜ ਕੇ ਸਿੱਧੀ ਰੋਟੀ ਖਵਾ ਦਿਓ ਇਹਨਾਂ ਨੂੰ। ਉਹ ਦਿਨ ਸਾਡੀ ਬੱਸ ਖੁੱਭ ਗਈ, ਸੇਮ ਆਈ ਵੀ ਸੀ। ਅਸੀਂ ਆ ਵੀ ਮੈਂ ਕਿਹਾ ਵੀ ਆਹ ਤਾਂ ਕੰਮ ਖਰਾਬ ਹੋ ਗਿਆ, ਇਹ ਤਾਂ ਰੋਟੀ ਖਾਣਗੇ ਟੌਰ ਨਾ। ਮੈਂ ਕਿਹਾ ਫਿਰ ਆਪਣੀ ਤਾਂ ਬੱਸ ਖੁੱਭ ਗਈ, ਤੋਰਨਾ ਨਹੀਂ। ਉਹਨਾਂ ਨੂੰ ਪਿੰਡ ਵਾਲੇ ਟਰੈਕਟਰ ਆਪ ਹੀ ਲੈ ਕੇ ਸੰਗਲ ਪਾਈ ਖੜੇ ਮੂਹਰੇ। ਇੰਨੇ ਚੰਗੇ ਲੋਕ ਵੇਖ ਲਾ ਕਾਲਿਆਂ ਵਾਲੀ ਦੇ ਆਪ ਹੀ। ਮੈਂ ਕਿਹਾ ਕੋਈ ਕਿਸੇ ਨੂੰ ਨਹੀਂ, ਚੱਲ ਮੇਰੀ ਗੱਡੀ ਕਿਵੇਂ ਨਾ ਕਿਵੇਂ ਕਰਕੇ ਕਢਾਤੀ। ਤੇ ਉਹਨਾਂ ਨੇ ਵੀ ਟੈਂਟ ਜਿਹਾ ਤਾਂ ਲਾਤਾ, ਰੋਟੀ ਤਾਂ ਖਵਾਤੀ, ਮਤਲਬ ਬੋਲਦੇ ਨਹੀਂ ਸੀ ਮੂੰਹੋਂ ਚੰਗਾ ਉਹ ਇਹਨਾਂ ਨੂੰ। ਮਤਲਬ ਜਿਹੜਾ ਕਿਹਾ ਕਰੇ ਹੋਰ ਜੀ ਬਸ ਤਿਆਰੀ ਆ, ਹਾਂ ਤਿਆਰੀ ਆ, ਤਿਆਰੀ ਨੂੰ ਦੱਸ ਇੱਥੇ ਕੀ ਕਰਨਾ। ਮੈਂ ਕਿਹਾ ਤੁਸੀਂ ਘੱਟ ਬੋਲੋ ਕੁੱਟਣਗੇ। ਮੈਂ ਕਿਹਾ ਔਖੇ ਬਹੁਤ ਆ ਤੁਹਾਡੇ ਤੇ, ਇਹਨਾਂ ਨੂੰ ਪਿੰਡ 'ਚ ਬੇਇੱਜ਼ਤੀ ਬਹੁਤ। ਉਹ ਘਰ ਬਹੁਤ ਤਗੜਾ ਸੀ, ਉਹਨਾਂ ਨੇ ਕੁੜੀ ਸੀ, ਉਹ ਕਿੰਨੇ ਭਰਾ ਸੀ, ਉਹਨਾਂ ਨੇ ਚਾਅ ਨਾ ਕਰਨਾ ਸੀ। ਇਹ ਨਾਲੇ ਹਨੇਰੀ ਜਾਵੜੇ ਸੁੱਤੇ ਪਿਆ, ਕੋਈ ਵੇਟਰ ਨਹੀਂ, ਕੋਈ ਉਹਨਾਂ ਦੇ ਕੁਛ ਆਇਆ ਨਹੀਂ ਗਿਆ ਨਹੀਂ, ਉਹਨਾਂ ਦੇ ਰੱਬ ਯਾਦ ਨਹੀਂ ਉਹਨਾਂ ਨੂੰ, ਐ ਵੀ ਗਿਆਰਾਂ ਬਾਰਾਂ ਵਜੇ ਆਉਣਗੇ ਉਦੋਂ ਤਾਂ ਆਪਾਂ ਬਸੋ ਕੁਛ ਕਰਨਾ ਹਨਾ। ਇਹ ਸੁੱਤੇ ਪਿਆ, ਹਲਵਾਈ ਵੀ ਨਹੀਂ ਆਇਆ ਸੀ ਜਦੋਂ ਇਹ ਜਾਵੜੇ ਅਗਲੇ ਦੇ ਘਰੇ ਬਈ। ਮੈਂ ਕਿਹਾ ਵੀ ਸ਼ੁਕਰ ਕਰ ਜੇ ਤਿੰਨ ਵਜੇ ਨਹੀਂ ਕਹਤਾ, ਨਹੀਂ ਤੁਹਾਨੂੰ ਅਸੀਂ ਕੁੰਡਾ ਖੜਕਾ ਖੜਕਾ ਠਾਉਣਾ ਸੀ, ਬਰਾਤ ਆਈ ਆ ਬਈ ਖੜੇ ਹੋ ਜਾਓ। ਮੁੜ ਕੇ ਮੈਨੂੰ ਕਹਿੰਦਾ ਤੈਨੂੰ ਨੀ ਗਾਂਹ ਨੂੰ ਡਰਾਈਵਰਾਂ ਲੈ ਜਾਣਾ। ਮੈਂ ਕਿਹਾ ਮੈਨੂੰ ਕਿਹੜਾ ਕੇਰਾ ਲੈ ਜੇ ਲਿਜਾਂਦਾ ਵੀ ਨਹੀਂ ਬਈ ਦੁਬਾਰਾ। ਮੈਂ ਕਿਹਾ ਤੇਰੇ ਪਿੱਛੇ ਨਹੀਂ ਮੈਂ ਗਿਆ, ਮੈਂ ਕਿਹਾ ਮੇਰੇ ਨਾਲ ਹੁੰਦੀ ਆਏ ਆ। ਮੈਂ ਬੱਸ ਚਲਾਉਂਦਾ ਹੁੰਦਾ ਸੀ, ਮੈਂ ਤੁਹਾਨੂੰ ਪਤਾ ਸ਼ਰਾਰਤੀ, ਉਹਨੂੰ ਪੁੱਛ ਲਾ ਫੁੱਲ ਹੁੰਦਾ ਸੀ ਬਈ, ਸ਼ਰਾਰਤ ਵਾਲੀ ਤਾਂ ਕੋਈ ਹੱਦ ਹੀ ਸੀ ਮੇਰੀ ਯਾਰ। ਮੇਰਾ ਨਹੀਂ ਪਤਾ ਕਿਹਦੇ ਕੀ ਕਰ ਜਾਂਦਾ ਸੀ। ਮੈਂ ਮੈਂ ਟਰੱਕ ਤੇ ਹੁੰਦਾ ਤੇ ਉੱਥੇ ਆਗਰੇ ਕੋਲੇ ਬੰਦਾ ਖੜਾ ਇੱਕ ਵਿਚਾਲੇ, ਉਹ ਨਾ ਗਲਤ ਇਸ਼ਾਰੇ ਕਰੀ ਜਾਵੇ, ਮੈਂ ਮਗਰ ਆਉਂਦਾ ਸੀ ਟਰੱਕ ਲਈ, ਮੈਂ ਦੇਖ ਲਿਆ ਟਰੱਕ ਸਪੀਡ ਚ ਆਉਂਦਾ ਸੀ, ਮੈਂ ਹੱਥ ਬਾਹਰ ਕੱਢ ਲਿਆ, ਆਹ ਲਫੇੜਾ ਵੱਜਿਆ ਉਹਦੇ ਬਈ, ਮੇਰਾ ਹੱਥ ਨਲੀ ਨਾਲ ਭਰ ਗਿਆ। ਉਹ ਮੈਂ ਹੱਥ ਨਾਲ ਅੰਦਰ ਕਰਾ ਕੇ ਮੈਂ ਪਾਣੀ ਲਿਆ, ਮੇਰੇ ਨਾਲ ਕੀ ਹੋ ਗਿਆ? ਮੈਂ ਕਿਹਾ, ਕਹਿੰਦਾ ਮਾਰਤਾ ਉਹ। ਮੈਂ ਕਿਹਾ ਮੈਂ ਸਹੁਰੇ ਦਾ ਉਦੋਂ ਵੀ ਖਤਰਨਾਕ ਹੋ ਗਿਆ ਕੰਮ। ਕਹਿੰਦਾ ਕੀ ਹੋ ਗਿਆ? ਮੇਰਾ ਹੱਥ ਨਲੀ ਨਾਲ ਭਰਤਾ ਸਾਲੇ ਨੇ। ਮੈਂ ਕਿਹਾ ਪਤਾ ਨਹੀਂ ਕਿੱਡੇ ਕੁ ਜ਼ੋਰ ਨਾਲ ਵੱਜਾ ਲੱਫੜ। ਮੈਂ ਕਿਹਾ ਗੱਡੀ ਖਿੱਚ ਕੇ ਰਾਏ ਥੱਲੇ ਘਲ ਚੱਲ। ਮੈਂ ਕਿਹਾ ਇਹ ਨਾ ਟਰੱਕਾਂ ਵਾਲਿਆਂ ਨੂੰ ਇਸ਼ਾਰੇ ਕਰੇਗਾ ਉਹਨੂੰ, ਤੇ ਟਰੱਕਾਂ ਵਾਲਿਆਂ ਨੂੰ ਬਹੁਤ ਕਰਦੇ ਆ ਬਾਹਰ, ਕੁੱਟਣ ਤੱਕ ਜਾਂਦੇ ਆ, ਗਲੇ ਮਾਰਦੇ ਆ। ਮੈਂ ਕਿਹਾ ਮੈਨੂੰ ਦਿਸ ਗਿਆ, ਮੈਂ ਕਿਹਾ ਚੱਲ ਇਹਦੇ ਐਂ ਕਰੀਏ, ਕਿਹੜਾ ਪੁਲਿਸ ਵਾਲੇ ਸਾਨੂੰ ਉੱਥੇ ਮੇਟ ਉਹ ਬਾਰੀ ਚ ਲਮਕ ਜਾਂਦੇ ਆਏ, ਉਹ ਅੰਦਰ ਵੜ ਗਏ ਸ਼ੀਸ਼ੇ ਦੀ ਐਂਟਰੀ ਤੋਂ ਐਂਟਰੀ ਖਿੱਚ ਲਿਆ ਸੀ ਵਿੱਚ ਹੀ। ਐਂਟਰੀ ਅਜੇ ਕਿਹੜੀ ਐਂਟਰੀ, ਪੰਜਾਬ ਛੱਡਾਂਗੇ ਚੱਲ ਕੇ, ਸਾਰਾ ਲੋਟ ਆ ਗਿਆ ਸਾਡੇ। ਉਹ ਕਰੇ ਬਾਬੂ ਜੀ ਤਾਰੋ ਮੇਰੇ ਕੋਲ, ਐਂਟਰੀ ਮਤ ਦਿਓ। ਉਹ ਜਾ ਕੇ ਦੂਰ ਤਾਰਤਾ ਦਸ ਕਿਲੋਮੀਟਰ ਤੇ। ਮੈਂ ਜਦੋਂ ਇਹਨੂੰ ਕੋਈ ਲੈਣ ਆਊ ਤੇ ਆਪਣੇ ਮਗਰ ਆਊ, ਪਹਿਲਾਂ ਤਾਂ ਏਰੀਆ ਟੱਪ ਜਾਣਾ ਹੈ। ਉਦੋਂ ਟਰੱਕਾਂ ਵਾਲੇ ਕਰ ਲੈਂਦੇ ਸੀ ਕਿਉਂਕਿ ਪਬਲਿਕ ਚੰਗੀ ਸੀ, ਹੁਣ ਪਬਲਿਕ ਹੋ ਗਈ ਮਾੜੀ। ਇੱਕ ਵਾਰੀ ਮੈਂ ਸੈਦਗਾਂ ਦੀ ਬਰਾਤ ਲੈ ਗਿਆ ਦੂਜੇ ਦੇ ਸੱਜ ਘਰ ਐਵੇਂ ਰਾਮਪੁਰੇ ਵਾਲਿਆਂ ਦੀ। ਇਹਨਾਂ ਦੇ ਬਾਬਾ ਰਿਵਾਜ ਆ, ਜਦੋਂ ਬਰਾਤ ਤੁਰਦੀ ਆ ਲੜਦੇ ਆ, ਇਹਨਾਂ ਨੇ ਲੜਨਾ ਹੀ ਲੜਨਾ। ਤੇ ਕੁੜੀ ਕੁੱਟਦੇ ਆ, ਸਣੇ ਕੁੜੀ ਜਿਹੜੀ ਵਿਆਹ ਵਾਲੀ ਹੁੰਦੀ ਉਹਨੂੰ ਬਹੁਤ ਉਡਾਉਂਦੇ ਆ। ਪਤਾ ਨਹੀਂ ਕੀ ਸਾਰਾ ਸਿਸਟਮ ਹੈ, ਮੈਨੂੰ ਹੁਣ ਪਤਾ ਨਹੀਂ ਸੀ। ਜਦੋਂ ਅਸੀਂ ਗਏ ਸਾਡੇ ਫਿਰ ਆੜੀ ਆ ਮੇਰੇ ਉਹ ਹੈ ਤਾਂ ਵਿਚਾਰੇ, ਉਹ ਭਾਈ ਲੜ ਪਏ, ਤੁਰਨ ਲੱਗੇ ਚੰਗਾ ਭਲਾ। ਪਹਿਲਾਂ ਤਾਂ ਬੁੜੀਆਂ ਨੇ ਗੀਤ ਜੇ ਗਾਏ, ਮੁੜ ਕੇ ਚੱਲ ਪਏ, ਦੇ ਇੱਕ ਦੂਜੇ ਦੇ ਥਾਪੜਾ ਲਾ ਥਾਪੜਾ, ਦੋ ਤਿੰਨਾਂ ਦੇ ਕੁੜੀ ਢਾਲੀ। ਗੱਲ ਤਾਂ ਗਲਤ ਹੋ ਗਈ ਯਾਰ, ਮੈਂ ਕਿਹਾ ਤਾਂ ਗਲਤ ਹੋ ਗਿਆ ਕੰਮ। ਮੈਂ ਕਿਹਾ ਕੁੜੀ ਸੱਟ ਲਈ ਇਹਨਾਂ ਨੇ ਤਾਂ ਜਮੇ ਹੀ ਮਾਰੇ ਗਏ ਆਪਾਂ ਤਾਂ। ਮੈਂ ਕਿਹਾ ਉੱਥੇ ਲਿਜਾਣਾ ਕੀ ਆ। ਮੈਨੂੰ ਕੰਡਕਟਰ ਕਹਿੰਦਾ ਹੁਣ, ਮੈਂ ਕਿਹਾ ਕਿਰਾਇਆ ਤਾਂ ਦੇ ਹੀ ਖੜੇ ਆ, ਵਿਆਹ ਹੀ ਟੁੱਟ ਗਿਆ ਅਗਲਿਆਂ ਦਾ। ਮੈਂ ਕਿਹਾ ਗਿਆ ਕੰਮ। ਮੈਨੂੰ ਕਿਹਾ ਮੈਂ ਨਾ ਹੁਣ, ਮੈਂ ਕਿਹਾ ਇੱਕ ਦੋ ਦੇ ਆਪਾਂ ਮਾਰ ਲਾ ਭੀੜ 'ਚ, ਇਹੀ ਆਪਣੇ ਪੱਲੇ। ਅਸੀਂ ਵੀ ਚੱਲ ਪਏ ਵਿੱਚ ਹੀ ਦੇ ਧੱਫਾ ਦਾ ਧੱਫਾ। ਉਹ ਕਹਿੰਦਾ ਤੁਹਾਡਾ ਕੀ ਗੁਆਚ ਗਿਆ ਕਿ? ਮੈਂ ਕਿਹਾ ਸਾਨੂੰ ਗੁੱਸਾ, ਸਾਨੂੰ ਪਤਾ। ਔਰ ਕੁੜੀ ਨੇ ਤਾਂ ਜਾਣਾ ਨਹੀਂ, ਕਿਰਾਇਆ ਤਾਂ ਲੈ ਲਿਆ ਤੇ ਕੁੜੀ ਮੌਜ ਨਾਲ ਤੋਰੀ ਹੁਣ ਉਧਰੋਂ। ਮੈਂ ਕਿਹਾ ਬੱਚੇ ਉਹ ਉਹਦੀ, ਮੈਂ ਕਿਹਾ ਹੋਰ ਕੁੱਟਦੀ ਕੋਈ। ਉਹ ਕਹਿੰਦਾ ਨਹੀਂ ਆਹੀ ਸੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਆਹੀ ਕੁੜੀ ਕੁੱਟੀ ਸੀ ਹੋਰ ਸੀ? ਕਹਿੰਦਾ ਇਹੀ ਸੀ। ਮੈਂ ਕਿਹਾ ਦੇਖ ਕਹਿੰਦਾ ਸ਼ਗਨ ਹੁੰਦਾ, ਕਹਿੰਦਾ ਸਾਡੇ ਸ਼ਗਨ ਹੁੰਦਾ, ਜਦੋਂ ਲੜਦੇ ਫਿਰ ਸਾਰੇ ਹੀ ਲੜਦੇ। ਕਹਿੰਦਾ ਸਾਡੇ ਨੂੰ ਆਣ ਆ, ਕਹਿੰਦਾ ਤੁਰਨ ਤੋਂ ਪਹਿਲਾਂ ਲੜਨਾ ਹੀ ਲੜਨਾ। ਹੁਣ ਕੁੜੀ ਕੁੱਟ ਲਈ ਗਾਂਹ ਸਾਰੀ ਉਮਰ ਸੁੱਖ ਪਾਊ, ਕਿਉਂਕਿ ਤਿੰਨਾਂ ਚਾਰਾਂ ਨੇ ਤਾਂ ਫੇਰ ਲਿਆ ਉਹ ਤੇ ਹੱਥ। ਤੇ ਮੈਂ ਕਿਹਾ ਯਾਰ ਮੈਂ ਇਹੋ ਜਿਹੀਆਂ ਬਰਾਤਾਂ ਵੇਖਦਾ ਹੁੰਦਾ ਸੀਗਾ, ਤੇ ਮੈਂ ਐਵੇਂ ਉਹਦੇ ਪਿਓ ਦੇ ਮਾਰ ਗਿਆ। ਉਹਦਾ ਪਿਓ ਕਹਿੰਦਾ ਉਹਨੂੰ, ਕਹਿੰਦਾ ਗਾਂਹ ਨੂੰ ਇਹ ਬੰਦਾ ਨਹੀਂ ਬਰਾਤ ਚ ਆਉਣਾ ਚਾਹੀਦਾ ਬੱਸ ਲੈ। ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੈਨੂੰ ਕੋਈ ਵੀ ਨਹੀਂ ਲਿਜਾਂਦਾ ਦੁਬਾਰਾ ਬਾਈ, ਤੇਰੇ ਪਿੱਛੇ ਕੀ ਆ। ਉਹ ਬੰਦੇ ਨੂੰ ਭੁਲੇਖਾ ਪੈ ਜਾਂਦਾ, ਮੈਨੂੰ ਭੁਲੇਖਾ ਪੈ ਗਿਆ। ਮੈਂ ਕਿਹਾ ਵੀ ਹੁਣ ਜੋ ਲੜੀ ਪਏ ਕੁੜੀ ਵੀ ਕੁੱਟਦੀ, ਕਿਹਨੇ ਤੋਰਨੀ ਹੈ? ਮੈਂ ਕਿਹਾ ਆਪਾਂ ਵੀ ਚਾਰ ਮਾਰ ਲਾ, ਗੁੱਸਾ ਤਾਂ ਕੱਢ ਲਾ ਕਿਰਾਏ ਵਾਲਾ। ਕਿਉਂਕਿ ਮੈਨੂੰ ਡਰਾਈਵਰਾਂ ਬਾਰੇ ਮੈਨੂੰ ਸਾਰਾ ਪਤਾ ਨਹੀਂ। ਸਾਡਾ ਜੰਗ ਆ ਝਾਲਰਾਂ ਵਾਲਾ ਆੜੀ ਆ ਸਾਡਾ, ਬਹੁਤ ਬੰਦੀ ਵਧੀਆ ਬੰਦਾ, ਯਾਨੀ ਪੁਰਾਣਾ ਬੰਦਾ। ਹਰੇਕ ਟਰੱਕ ਦੇ ਝਾਲਰ ਉਹਦੀ ਲੱਗੀ ਵੀ ਆ ਰੋਡ ਰਾਮਪੁਰੇ ਮਸ਼ਹੂਰ ਹੈ, ਪਰ ਉਹਦੇ ਨਾਲ ਦੀ ਝਾਲਰ ਨਾ ਬਣੀ ਜਾਂ ਨਾ ਬਣੇ, ਉਹ ਡੁਪਲੀਕੇਟ ਬਣਾਈ ਜਾਂਦੇ ਉਹਦੇ ਨਾਂ ਤੇ ਲੋਕ। ਉਹ ਹੁਣ ਉਹਨੂੰ ਆਦਤ ਆ ਮੇਰੀ ਬੱਸ ਜਾਣੀ ਤੜਕੇ, ਸਾਡੀ ਬੱਸ ਦਾ ਰੌਲਾ ਅੰਮ੍ਰਿਤਸਰ ਜਾਂਦੀ ਸੀ, ਮੈਂ ਰੌਲੇ ਵਾਲੀ ਬੱਸ ਚਲਾਉਂਦਾ ਸੀ, ਤੈਨੂੰ ਪਤਾ ਉਹ ਕਾਮਯਾਬ ਕਰਨੀ ਸੀ ਹਨਾ। ਭਾਈ ਰੂਪੇ ਰੌਲਾ ਸਾਡਾ, ਭਾਈ ਰੂਪੇ ਦੇ ਮਾਲਕ ਸੀ ਦੂਜੀ ਬੱਸ ਦੇ, ਜਿਹਨਾਂ ਤੇ ਖੋਹ ਕੇ ਚਲਾਉਂਦੇ ਸੀ। ਸਾਨੂੰ ਹੁਣ ਕੌਡੀ ਤੋਂ ਉੱਥੇ ਆ ਕੇ ਧੜਕਦੀ ਸੀ ਸਾਡੀ, ਅੱਜ ਵੀ ਡੰਡਾ ਵਾਲਾ, ਅੱਜ ਵੀ ਆਇਆ ਡੰਡੇ ਵਾਲਾ। ਨੱਤੀ ਕੁੱਤੇ ਜਾਗ ਹੁੰਦੀ ਸੀ, ਇੱਕ ਦੀਪ ਹੁੰਦਾ ਸੀ ਨਾਲ ਆਪਣੇ ਵਾਲਾ ਬੌਡੇ ਵਾਲਾ। ਤੇ ਮੈਂ ਕਿਹਾ ਵੀ ਦੀਪ ਕਹਿੰਦਾ ਹੁਣ ਕਿਤੇ ਵੱਖੀਆਂ ਪੋਲੀਆਂ ਹੋਣਗੀਆਂ, ਤੈਨੂੰ ਕਹਿੰਦਾ ਬੰਦੇ ਸੱਦ ਲਿਆ ਕਰ। ਮੈਂ ਕਿਹਾ ਤਾਂ ਉਦਾਂ ਹੀ ਸੱਦਾਂਗੇ ਜਿੱਦੇ ਕੁੱਟਿਆ ਇਹਨਾਂ ਨੇ। ਤੇ ਇੱਕ ਦਿਨ ਭਾਈ ਅਸੀਂ ਆਏ ਖੜੇ ਤੇ ਮੇਰੇ ਕੰਡਕਟਰ ਨੂੰ ਇੱਕ ਪੁੱਛ ਗਿਆ, ਕਹਿੰਦਾ ਸਵੇਰੇ ਆਉਂਗੇ? ਉਹ ਹੀ ਨਹੀਂ ਪੁੱਛ ਲੱਗਿਆ। ਮੈਂ ਕਿਹਾ ਸਵੇਰੇ ਆਉਂਗੇ? ਉਹ ਕਹਿੰਦਾ ਹਾਂ। ਕਿੰਨੇ ਵਜੇ? ਕਹਿੰਦਾ ਕਹਿੰਦਾ ਆ ਜਾਓ। ਮੈਨੂੰ ਕਹਿੰਦਾ ਵੀ ਕੰਮ ਤਾਂ ਹੋ ਗਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਪੁੱਛ ਗਿਆ ਅੱਜ ਉਹ, ਕਹਿੰਦਾ ਉਹ ਉਹਨਾਂ ਨੇ ਬੰਦਾ ਭੇਜਿਆ ਸੀ, ਕਹਿੰਦਾ ਉਹ ਕਹਿੰਦਾ ਕਿੰਨੇ ਵਜੇ ਆਉਂਗੇ? ਮੈਂ ਤੜਕੇ ਫਿਰ ਕਰੜੇ ਹੋ ਜਾਓ।
ਅਸੀਂ ਸਵੇਰੇ ਛੇ ਵਜੇ ਪੈਗ ਲਾਈ ਜਾਈਏ, ਸਰੀਰ ਬੰਨੀਏ ਆਪਦੇ ਪੂਰੇ, ਵੀ ਡਰ ਵੀ ਕੱਢੋ, ਲੜਨਾ ਵੀ ਆ, ਹਾਕੀਆਂ ਬੇਸਬਾਲ, ਸਵਾਰੀ ਵੱਲ ਧਿਆਨ ਹੀ ਨਾ ਕਿਸੇ ਦਾ ਵੀ ਚੜਾਉਣੀ ਕਿ ਨਹੀਂ। ਉਹ ਜੇ ਕੋਈ ਪੁੱਛੇ ਅੰਮ੍ਰਿਤਸਰ ਜਾਊਗੀ, ਬਹਿ ਜਾ ਬਹਿ ਜਾ ਬਹਿ ਜਾ, ਜਾ ਵੜੂ ਯਾਰ ਬਹਿ ਜਾ। ਉਹ ਮੈਂ ਫਲਾਂ ਉਤਰ ਜੀ ਜਿੱਥੇ ਉਤਰਨਾ ਬਹਿ ਜਾ ਯਾਰ, ਮੈਨੂੰ ਐ ਭੀੜ ਜੀ ਕਰੋ ਬਸ, ਜਿਹੜਾ ਚੜਦਾ ਚੜਾ ਲਓ। ਉਹ ਮੈਨੂੰ ਕਹਿੰਦਾ ਹਰੇਕ ਨੂੰ ਕਹਿ ਦਿੰਦਾ ਉੱਤਰ ਜਾ ਉੱਥੇ ਬਹਿ ਜਾ। ਮੈਂ ਕਿਹਾ ਮੈਨੂੰ ਹੁਣ ਕੋਈ ਪੁੱਛ ਲੈ ਬਠਿੰਡੇ ਜਾਊ, ਮੈਂ ਉਹ ਵੀ ਚੜਾ ਲੈਣਾ। ਮੈਂ ਕਿਹਾ ਬੱਸ ਭਰ, ਮੈਂ ਕਿਹਾ ਕੁਛ ਤਾਂ ਕੁਛ ਮਾੜਾ ਮੋਟਾ ਕਰਨਗੇ ਹੀ, ਮੂਹਰੇ ਤਾਂ ਕਰਨਗੇ, ਜੇ ਭਰੀ ਹੋਊ, ਜੇ ਖਾਲੀ ਹੋਊ ਆਪਾਂ ਹੀ ਲੜਨਾ ਕੱਲਿਆਂ ਨੇ। ਉਹ ਸੱਤ ਸਵਾਰੀਆਂ ਲਈ ਖੜਾ ਮੂਹਰੇ ਜਦੋਂ ਅਸੀਂ ਭਾਈ ਰੂਪੇ ਗਏ, ਅਗੇ ਆ ਗਏ ਬਈ। ਮੈਂ ਕਿਹਾ ਕਿਹੜੇ? ਕਹਿੰਦਾ ਆਹੀ ਸੀ। ਮੈਂ ਕਿਹਾ ਤੂੰ ਪੁੱਛ ਕੇ ਕਾਹਤੋਂ ਗਿਆ ਸੀ? ਕਹਿੰਦਾ ਸਾਡੀਆਂ ਸਵਾਰੀਆਂ ਨੇ ਅੰਮ੍ਰਿਤਸਰ ਜਾਣਾ ਸੀ। ਜਾ ਯਾਰ ਪੰਦਰਾਂ, ਮੈਂ ਕਿਹਾ ਤਿੰਨ ਵਜੇ ਦੇ ਸਰੀਰ ਬੰਨੀ ਜਾਂਦੇ ਲੜਨ ਨੂੰ, ਤੂੰ ਸਵਾਰੀਆਂ ਲਿਆ ਕੇ ਚੜਾਉਣ ਆ ਗਿਆ। ਤੇ ਜੰਗ ਨੂੰ ਆਦਤ ਹੁੰਦੀ ਸੀ ਐਵੇਂ ਧੱਫਾ ਮਾਰਨਾ, ਚੱਲ ਬਈ ਚੱਲ ਕਰਦੇ ਨੇ ਤੇ ਹੱਕ ਕਰਨ, ਅੰਮ੍ਰਿਤਸਰ ਅੰਮ੍ਰਿਤਸਰ ਮੋਗਾ ਮੋਗਾ ਸਲਾਬਤਪੁਰਾ, ਚੱਲ ਬਈ ਚੱਲ। ਉਹ ਭੈਣ ਸਵਾਰੀ ਨੂੰ ਹੁੰਦਾ ਵੀ ਤੁਰ ਪਈ। ਉਹ ਥਾਣੇਦਾਰ ਸੀ ਸਿਵਲ ਚ ਕਿਤੇ, ਥਾਣੇਦਾਰ ਨੇ ਕਿਹਾ ਚੱਲ ਪਿਸ਼ਾਬ ਕਰੀਏ, ਤੇ ਮੈਂ ਗੱਡੀ 'ਚ ਹਲਾਈ, ਉਹਨੂੰ ਤਾਂ ਆਦਤ ਹੀ ਹੁੰਦੀ ਸਾਨੂੰ, ਤੈਨੂੰ ਪਤਾ ਨਾ ਵੀ ਸਵਾਰੀ ਨਾ ਉਤਰੇ ਵਿਚਲੀ। ਉਹ ਮੈਂ ਹਲਾਈ ਜੇਗਾ ਮਾੜੀ ਮਾੜੀ, ਤੇ ਉਹਨੇ ਕਿਹਾ ਵੀ ਨਹੀਂ ਅਜੇ ਤੁਰਦਾ ਤਾਂ ਹੈ। ਤੇ ਉਹ ਉਤਰ ਕੇ ਪਿਸ਼ਾਬ ਕਰਨ ਉੱਠ ਗਿਆ, ਤੇ ਜਦੋਂ ਥੋੜਾ ਜਿਹਾ ਨੇੜੇ ਗਿਆ ਜੰਗ ਤੇ ਚੱਲ ਵੀ ਚੱਲ, ਉਹ ਮੁੜਿਆ ਆ, ਉਹ ਆ ਕੇ ਵਿੱਚ ਬਹਿ ਗਿਆ। ਮੈਂ ਫੇਰ ਆਦਾ ਟਾਈਮ ਤਾਂ ਯਾਰ ਰਹਿੰਦੇ ਪੰਦਰਾਂ ਮਿੰਟ, ਪੰਦਰਾਂ ਮਿੰਟਾਂ 'ਚ ਹੁਣ ਕੀ ਕਰਨਾ। ਮੈਂ ਫੇਰ ਜਦੋਂ ਉਹ ਫੇਰ ਉਤਰ ਗਿਆ, ਉਹਨੇ ਕਿਹਾ ਯਾਰ ਭੈਣ ਉਹ ਖੜੀ ਹੋਈ ਮਰੀ ਜਾਂਦਾ। ਉਹ ਥੋੜੀ ਜਿਹੀ ਵਾਟ ਗਿਆ, ਉਹ ਕਹਿੰਦਾ ਜਾਣ ਦੇ ਜਾਣ ਦੇ ਟਾਈਮ ਹੋ ਗਿਆ ਚੱਲ। ਉਹ ਹੁਣ ਉਹਨੂੰ ਦੇਖ ਕੇ ਕਹਿੰਦਾ ਵੀ ਸਵਾਰੀ ਜਾਂਦੀ ਹੈ, ਸਵਾਰੀ ਹੁਣ ਮੂਤਣ ਜਾਵੇ। ਉਹ ਫੇਰ ਮੁੜਿਆ ਆ, ਫੇਰ ਉਹ ਦੇਖ ਕੇ ਭੈੜਾ ਜਿਹਾ ਜੰਗਲ ਮੁੜ ਗਿਆ। ਤੇ ਜਾਗਰ ਜੋ ਤੀਜੀ ਰਕਾ ਦੋ ਤਿੰਨ ਬਾਈ ਦਾ ਵੜਿਆ ਕੇ। ਮੈਂ ਕਿਹਾ ਮੈਂ ਕੀ ਕਹਦਾ ਤੈਨੂੰ? ਕਹਿੰਦਾ ਮੂਤਣ ਹੀ ਨਹੀਂ ਦਿੰਦਾ ਤੂੰ, ਕਹਿਣਾ ਕੀ ਹੈ? ਕਹਿੰਦਾ ਮੈਂ ਤਿੰਨ ਨਹੀਂ ਮੁੜਿਆ ਬਾਥਰੂਮ ਕੋਲੋਂ, ਤੁਰਦਾ ਹੈ ਨਹੀਂ ਉਹ। ਉਧਰ ਮੈਂ ਆ ਗਿਆ ਉਤਰ ਕੇ, ਮੈਂ ਕੀ ਹੋ ਗਿਆ? ਉਹ ਭੁਲੇਖੇ 'ਚ ਹੀ ਮਾਰ ਗਿਆ। ਮੈਂ ਕਿਹਾ ਗੱਲ ਤਾਂ ਦੱਸ ਦੇ। ਉਹ ਪੁਲਿਸ ਵਾਲਾ ਹੈ ਤਾਂ ਹੀ ਮੈਂ ਇਹਦੇ ਹੱਥ ਚੱਕਿਆ, ਮੈਂ ਤਾਂ ਆਰਾਮ ਨਾਲ ਖਾ ਗਿਆ। ਕਹਿੰਦਾ ਮੈਂ ਕਿਹਾ ਹੱਥ ਗਾ ਕਾਹਤੋਂ? ਉਹ ਕਹਿੰਦਾ ਉੱਧਰ ਨੂੰ ਜਾਂਦਾ ਸੀ, ਮੈਂ ਕਹਿੰਦੀ ਹੋਰ ਬੱਸ ਨਾ ਚੜ੍ਹ ਜੇ। ਕਹਿੰਦਾ ਮੈਂ ਮੋੜ ਲੈਂਦਾ ਸੀ, ਕਹਿੰਦਾ ਜਾਂਦਾ ਮੂਤਣ ਸੀ। ਕਹਿੰਦਾ ਮੈਂ ਉਹਦੀ ਕਹਿੰਦਾ ਚੱਲ ਵੀ ਚੱਲ, ਭੁੱਲ ਗਿਆ ਜਾਂ ਕਹਿੰਦਾ ਹੀ ਨਹੀਂ ਚੱਲ ਵੀ ਚੱਲ, ਕਿਸੇ ਨੂੰ ਨਹੀਂ ਕਹਿੰਦਾ ਸੀ ਚੱਲ ਵੀ ਚੱਲ। ਉਹਨੇ ਕਿਹਾ ਕੋਈ ਨਹੀਂ, ਟਾਈਮ ਹੋਇਆ ਜਦੋਂ ਉਹਦੀ ਕਹਾਂਗੇ, ਕੀ ਪਤਾ ਕਿਹੜਾ ਥਾਣੇਦਾਰ ਫਿਰਦਾ ਇੱਥੇ ਬਿਨਾਂ ਕੱਪੜਿਆਂ 'ਚ ਵਰਦੀ ਤੋਂ, ਕਿਉਂਕਿ ਬੱਸ 'ਚ ਉਧਰ ਪਤਾ ਕੀ ਪਤਾ ਕਿਹੜਾ ਚੜ ਜਾਂਦਾ, ਕਿਹੜਾ ਅਫਸਰ ਆ ਕਿਹੜਾ ਕੀ ਆ, ਪਤਾ ਥੋੜੀ ਲੱਗਦਾ।
ਆਈ ਕਹਿੰਦਾ ਕੋਈ ਪੰਜ ਭਰਾ ਸੀਗਾ, ਇੱਕ ਸਿੱਧਰਾ ਸੀ। ਉਹ ਜਿਹੜਾ ਸਿੱਧਰਾ ਸੀ ਨਾ, ਉਹਨੂੰ ਉਹ ਘਰੇ ਨਹੀਂ ਰਹਿਣ ਦਿੰਦੇ ਸੀ ਕੰਜਰ ਦੇ, ਉਹਨੂੰ ਘਰੋਂ ਕੱਢੀ ਰੱਖਦੇ ਸੀ ਯਾਰ, ਤੇ ਕਿਤੇ ਕਿਵੇਂ ਉਹਨੂੰ ਤੰਗ ਕਰਨਾ। ਦੂਜੇ ਹੁਣ ਵਿਆਹੇ ਵੇ ਸੀ, ਉਹ ਵਿਚਾਰਾ ਹੁਣ ਛੜਾ ਸੀ ਯਾਰ। ਉਹਨਾਂ ਨੇ ਕਿਹਾ ਯਾਰ ਉਹਨੂੰ ਪਾਸੇ ਇੱਕ ਛੰਨ ਜੀ ਪਾਤੀ ਤੇ ਅੱਡ ਕਰਤਾ। ਉਹ ਇੱਕ ਦਿਨ ਤੁਰਿਆ ਜਾਵੇ, ਰਾਹ 'ਚ ਕਿਤੇ ਸਬੀਲ ਲੱਗਦੀ ਸੀ, ਉਦੋਂ ਉਹਨਾਂ ਟਾਈਮਾਂ 'ਚ ਨਲਕੇ ਹੁੰਦੇ ਸੀ, ਉਹ ਨਲਕਾ ਗੇੜ ਕੇ ਸੰਗਤ ਨੂੰ ਪਾਣੀ ਪਿਆ ਰਿਹਾ। ਹੁਣ ਹਰੇਕ ਸ਼ਕਲ ਦੇ ਦੋ ਬੰਦੇ ਹੁੰਦੇ ਆ ਹਨਾ। ਦੋ ਬੁੜੀਆਂ ਆਈਆਂ, ਉਹਨਾਂ ਨੇ ਕੁੜੀ ਨਵੀਂ ਵਿਆਹੀ ਸੀ। ਦੂਜੀ ਕਹਿੰਦੀ ਨੀ ਕਰਤਾਰੋ, ਨੀ ਆ ਤੇਰਾ ਜਵਾਈ ਨੀ? ਕਹਿੰਦੀ ਹਾਂ ਹੈ ਤਾਂ ਉਹੀ ਆ ਭੈਣੇ, ਸੇਵਾ ਕਰਦਾ ਕਰਕੇ ਬੁਲਾਉਂਦਾ ਨੀ। ਕਮਲੇ ਦੇ ਕੰਨ ਖੁੱਲ ਗਏ। ਕਮਲੇ ਨੇ ਆਖਿਆ ਯਾਰ ਆਹ ਕਿਵੇਂ ਮੈਂ ਇਹਨਾਂ ਦਾ ਜਵਾਈ ਆ। ਵਿਆਹ ਹਜੇ ਜਮੀ ਨਵਾਂ ਸੀ, ਪਹਿਲੀ ਵਾਰ ਕੁੜੀ ਨੂੰ ਲੈਣ ਆਉਣਾ, ਜਿਵੇਂ ਹੁਣ ਪਹਿਲਾ ਫੇਰਾ ਪਾਇਆ ਹੀ ਆਪਦੇ ਘਰੇ ਆ ਗਈ ਤੇ ਪਹਿਲੀ ਵਾਰ ਲੈਣ ਆਉਣਾ। ਹੁਣ ਕਾਰ ਕੂਰ ਤੇ ਆਉਂਦੇ ਆ ਹਨਾ, ਅਗਲਾ ਕੋਈ ਸਾਧਨਾਂ ਤੇ ਆਉਂਦੇ ਸੀ, ਗੱਡਿਆਂ ਤੇ, ਜਿਵੇਂ ਚੱਲ ਮੰਨ ਲਾ ਜਿਹੋ ਜਿਹਾ ਸਮਾਂ ਸੀ। ਤੇ ਉਹਨੇ ਭਾਈ ਜਦੋਂ ਬੇਬੇ ਉਹਨਾਂ ਤੁਰੀਆਂ ਉੱਥੇ ਹੀ ਛੱਡਤਾ ਨਲਕਾ।
ਮਗਰ ਮਗਰ ਤੁਰ ਪਿਆ। ਜਦੋਂ ਬੇਬੇ ਘਰੇ ਵੜੀ, ਜਾ ਪੈਰੀਂ ਹੱਥ ਲਾਏ। ਵੇ ਕਹਿੰਦੀ ਤੂੰ ਉੱਥੇ ਨਲਕੇ ਤੇ ਪਾਣੀ ਨਹੀਂ ਪਈ ਜਾਂਦਾ ਸੀ? ਕਹਿੰਦਾ ਹਾਂ ਬੇਬੇ ਮੈਂ ਸੇਵਾ ਕਰਦਾ, ਘੱਟ ਹੀ ਬੁਲਾਉਣਾ ਹੁੰਦਾ। ਕਹਿੰਦਾ ਕਿ ਕਹਿੰਦੀ ਕਿੱਡਾ ਗੁਣਕਾਰੀ ਪ੍ਰਾਹੁਣਾ ਮਿਲਿਆ ਸਾਨੂੰ, ਤੇ ਤੂੰ ਇਕੱਲਾ ਹੀ ਆ ਗਿਆ ਪੁੱਤ, ਘਰਦਿਆਂ ਨੂੰ ਲਿਆਇਆ, ਦਾਜ ਦੇਣਾ ਸੀ ਅਸੀਂ ਤਾਂ। ਕਹਿੰਦਾ ਮੈਂ ਤਾਂ ਅੱਡ ਹੋ ਗਿਆ। ਉਹਨਾਂ ਨੂੰ ਕਾਹਤੋਂ ਲਿਆਉਂਦਾ? ਬਜ਼ੁਰਗ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਆਪਾਂ ਘਰਦਿਆਂ ਨਾਲ ਥੋੜਾ ਕੁੜੀ ਤੋਰਨੀ ਆ, ਕੁੜੀ ਆਪਾਂ ਇਹ ਮੁੰਡੇ ਨਾਲ ਤੋਰਨੀ ਆ, ਤੋਰੋ। ਉਹਨਾਂ ਨੇ ਬਈ ਦਾਜ ਦੇਣਾ ਸੀ, ਉਹਨਾਂ ਨੇ ਉਹਨੂੰ ਗੱਡਾ ਦੇਤਾ, ਬਲਦ ਦੇਤੇ, ਪੇਟੀ ਪੂਟੀ ਟਰੰਕ ਜਿਹੜੇ ਉਦੋਂ ਛੋਟੇ ਛੋਟੇ ਹੁੰਦੇ ਸੀ, ਸਾਰਾ ਗੱਡਾ ਲਾਤਾ ਬਿਸਤਰਿਆਂ ਬੂਸਤਰਿਆਂ ਨਾਲ, ਨਾਲ ਘਰ ਵਾਲੀ ਬਿਠਾਈ ਤੁਰ ਪਿਆ। ਕਹਿੰਦਾ ਭਾਗਵਾਨ ਨੇ ਉਹ ਪਿੰਡ ਤਾਂ ਆਪਾਂ ਦਿੱਤਾ ਛੱਡ, ਆਪਾਂ ਹੁਣ ਹੋਰ ਪਿੰਡ ਰਹਿਣ ਲੱਗ, ਠੀਕ ਹੈ, ਕਿਉਂਕਿ ਆਪਣੀ ਜ਼ਮੀਨ ਇੱਥੇ ਲੈ ਲਈ ਆਪਾਂ, ਉੱਥੋਂ ਵੇਚਤੀ। ਉਹ ਕਹਿੰਦੀ ਠੀਕ ਆ, ਜ਼ਮੀਨ ਤਾਂ ਹੁਣ ਮੇਰੇ ਵਰਗੇ ਕੋਲੇ ਮਰਲਾ ਬਣਾ। ਭਾਈ ਜਦੋਂ ਘਰੇ ਗਿਆ, ਛੰਨ ਜਾ ਕੇ ਗੱਡਾ ਲਾਇਆ ਨਵਾਂ, ਬਲਦ ਚੋਟੀ ਦੇ, ਤੇ ਦੂਜੇ ਭਰਾ ਖੜੇ ਝਾਕਣ ਵੀ ਇਹ ਤਾਂ ਬਹੂ ਵੀ ਲਿਆਇਆ ਕੰਜਰ ਦਾ, ਵੀ ਇਹ ਮਰਾਊ ਇਹ ਕਿੱਥੋਂ ਲਿਆਇਆ ਯਾਰ? ਮੈਂ ਕਿਹਾ ਕਮਾਲ ਹੈ ਯਾਰ। ਇਹਨਾਂ ਨੇ ਕਿਹਾ ਵੀ, ਕਹਿੰਦਾ ਲੈ ਭਾਗਵਾਨ ਨੇ ਮੈਂ ਖੇਤ ਜਾਇਆ ਮੈਂ ਬਲਦ ਜੋੜਦਾ, ਤੇ ਉਹ ਕਹਿੰਦੀ ਮੈਂ ਚਾਹ ਲੈ ਕੇ ਆਊਂ। ਕਹਿੰਦਾ ਨਾ ਨਾ ਤੈਨੂੰ ਖੇਤ ਨਹੀਂ ਦੇਣਾ ਆਪਣਾ, ਤੂੰ ਨਾ ਆਈ, ਮੈਂ ਆਪੇ ਘਰੇ ਆ ਕੇ ਪੀ ਲੂੰ। ਗੱਲ ਵੀ ਠੀਕ ਆ, ਉਹਦੇ ਨਾਲ ਖੇਤ ਹੋਊ ਤਾਂ ਲੱਭੂ। ਉਹ ਬਲਦ ਲੈ ਕੇ ਐਵੇਂ ਵਿਚਾਰਾ ਗੇੜੇ ਦਿੰਦਾ ਫਿਰਦਾ ਰਿਹਾ ਕਿਤੇ। ਤੇ ਉਹ ਦੂਜੇ ਭਰਾਵਾਂ ਨੇ ਰਲ ਕੇ ਕੀ ਕਰਿਆ, ਉਹਦੇ ਘਰ ਨੂੰ ਅੱਗ ਲਾਤੀ ਕੰਜਰ ਦੇ ਨੇ, ਵਿੱਚੇ ਉਹਦੀ ਜਨਾਨੀ ਸਾੜਤੀ ਬਈ। ਹਾਂ, ਜਦੋਂ ਆ ਕੇ ਵੇਖਿਆ ਉਹਨੇ ਹਾਲਾਤ, ਪਿੰਜਰ ਪਿਆ ਵੇਖਿਆ, ਉਹਨੇ ਕਿਹਾ ਲੈ ਵੀ ਘਰ ਵਾਲੀ ਮਿਜਾਤੀ ਕੰਜਰਾ। ਉਹਨੇ ਹੂੰ ਨਹੀਂ ਕੀਤੀ, ਹਾਂ ਨਹੀਂ ਕੀਤੀ, ਸਾਰੀ ਰਾਖ ਘਰ ਦੀ ਵਿੱਚੇ। ਉਹਨਾਂ ਦਾ ਇਰਾਦਾ ਸੀ ਫੁੱਲ ਪਾਇਆ ਉਹਨਾਂ ਵੀ ਘਰ ਵਾਲੀ ਦਾ ਹੁਣ ਕੀ ਪਤਾ ਕਿੱਥੇ ਕਿੱਥੇ ਫੁੱਲ ਖਿਲਰੇ ਹੋਵੇ, ਵੀ ਸਾਰੀ ਭਰ ਲੈਣਾ। ਉਹਨੇ ਟਰਾਲੀ ਭਰ ਲਈ ਸਵਾਹ ਦੀ ਬਈ, ਗੱਟਿਆਂ 'ਚ ਪਾ ਪਾ ਕੇ ਆਥਣ ਤੇ ਹਨਾ। ਦਿਨ ਜੇ ਛਿਪੇ ਟਰੈਕਟਰ ਲੈ ਕੇ ਤੁਰ ਪਿਆ। ਰਾਹ 'ਚ ਰੱਥ ਜਾਂਦਾ ਰਾਣੀ ਦਾ, ਰਾਜੇ ਦੀ ਰਾਣੀ ਜਾਂਦੀ ਆ, ਉਹਦਾ ਰੱਥ ਜਾਂਦਾ ਤੇ ਛੋਟੀ ਜਿਹੀ ਕੁੜੀ ਆ ਉਹਦੀ। ਉਹ ਕਹਿੰਦੀ ਮੈਂ ਗੱਡੇ ਤੇ ਬਹਿਣਾ। ਉਹ ਕਹਿੰਦੀ ਪੁੱਤ ਰੋਕ, ਕਹਿੰਦੀ ਮੇਰੀ ਬੱਚੀ ਨੂੰ ਗੱਡੇ ਤੇ ਬਿਠਾ। ਉਹ ਕਹਿੰਦਾ ਮਾਤਾ ਮੇਰੀ ਮਜਬੂਰੀ ਆ, ਮੈਂ ਬਿਠਾ ਨਹੀਂ ਸਕਦਾ ਇਹਨੂੰ। ਉਹ ਕਹਿੰਦੀ ਕਿਉਂ? ਕਹਿੰਦਾ ਵੀ ਇਹ ਚ ਧਨ ਲੱਦਿਆ ਮੇਰਾ, ਜੇ ਬੱਚੇ ਦਾ ਬਾਈ ਚਾਂਸ ਪੱਦ ਨਿਕਲ ਗਿਆ ਇਹ ਸਵਾਹ ਬਣ ਜੂ। ਉਹ ਕਹਿੰਦੀ ਤੈਨੂੰ ਧਨ ਦੇ ਦਿਆਂਗੇ। ਕਹਿੰਦਾ ਫੇਰ ਬਿਠਾ ਦਿਓ। ਗਾਂਹ ਜਾ ਕੇ ਲੱਗ ਗਿਆ ਪਿੱਟਣ। ਜਦੋਂ ਰਾਣੀ ਗਈ, ਕਹਿੰਦੀ ਕੀ ਹੋ ਗਿਆ? ਕਹਿੰਦਾ ਮਾਰ ਤੇ ਬਣਾਤਾ ਰਾਖ, ਸਾਰਾ ਧਨ ਦੇਖ ਲਓ। ਉਹ ਕਹਿੰਦੀ ਡਰਦਾ ਕਿਉਂ ਆ ਤੂੰ, ਸਵਾਹ ਢੇਰੀ ਕਰ ਤੇ ਧਨ ਭਰ, ਰਾਜਿਆਂ ਦੇ ਕਾਹਦਾ ਘਾਟਾ, ਭਰ ਲੈ ਗੱਟੇ ਫੇਰ ਮੋਹਰਾਂ ਦੇ, ਫੇਰ ਲਿਆ ਲਾਇਆ ਢੇਰ। ਭਰਾ ਝਾਕਣ ਚਾਰੇ, ਕਹਿੰਦੇ ਇੰਨਾ ਪੈਸਾ ਇਹ ਕਿੱਥੋਂ ਲਿਆ ਓਏ? ਇਹ ਕਹਿੰਦਾ ਬੰਦਾ ਜਾਂ ਜਾਨਵਰ ਮੱਚਿਆ ਹੋਵੇ ਘਰ ਦੇ ਵਿੱਚ ਤੇ ਸਵਾਹ ਹੀ ਬਹੁਤ ਮਹਿੰਗੀ ਵਿਕਦੀ ਹੈ। ਕਹਿੰਦਾ ਉਹ ਇੰਨੇ ਪੈਸੇ ਮਿਲੇ। ਕਹਿੰਦਾ ਉਹਨਾਂ ਨੇ ਜਵਾਕ ਜੱਲਾ ਬਾਹਰ ਕੱਢ ਕੇ ਘਰਾਂ ਨੂੰ ਅੱਗ ਲਾਤੀ ਕੰਜਰਾਂ ਨੇ, ਤੇ ਟਰਾਲੀ ਭਰ ਲਈ। ਸ਼ਹਿਰ ਚ ਤੁਰੇ ਫਿਰਨ, ਸਵਾਹ ਲਓ ਸਵਾਹ, ਸਵਾਹ ਲਓ, ਵਾਲਾ ਦਸ ਸਾਲੇ ਮੂਰ ਓਏ, ਉਹ ਸਵਾਹ ਥੋੜੀ ਯਾਰ, ਘਰ ਦੀ ਸਵਾਹ, ਘਰ ਨੂੰ ਅੱਗ ਲਾਈ ਐ, ਵਿੱਚ ਜਾਨਵਰ ਮੱਚੇ ਉਹ ਸਵਾਹ, ਉਹ ਚੱਲ ਮੂਰਖ ਸਾਲੇ। ਉਹਨਾਂ ਨੇ ਕਿਹਾ ਬੇਵਕੂਫ ਬਣਾ ਗਿਆ ਸਾਲਾ।
ਬਾਬਾ ਆਉਣ ਸਾਰ ਹੂੰ ਨਹੀਂ ਕੀਤੀ, ਹਾਂ ਨਹੀਂ ਕੀਤੀ, ਉਹਨਾਂ ਨੇ ਕਮਲਾ ਚੱਕ ਲਿਆ ਵੀ ਇਹਨੂੰ ਮਾਰੋ ਸਾਲੇ ਨੂੰ, ਗੱਟੇ 'ਚ ਬੰਨ ਲਿਆ। ਕਹਿੰਦੇ ਨਹਿਰ 'ਚ ਸੱਟ ਕੇ ਆਉਨੇ ਆ। ਨਹਿਰ 'ਚ ਸਿੱਟਣ ਜਾਂਦੇ ਆ ਬਾਬਾ। ਨਹਿਰ 'ਚ ਜਦੋਂ ਸਿੱਟਣ ਜਾਂਦੇ ਆ ਤੇ ਉਹਨਾਂ ਨੂੰ ਰਾਹ 'ਚ ਪਾਣੀ ਦੀ ਪਿਆਸ ਲੱਗਦੀ ਹੈ। ਆ ਜਿਹੜੀ ਬੱਕਰੀਆਂ ਚਰੀ ਜਾਂਦਾ ਹੁੰਦਾ ਉਹਦੇ ਕੋਲੇ ਰੱਖ ਦਿੰਦੇ ਗੱਟਾ। ਕਹਿੰਦਾ ਲੈ ਭਾਈ ਗੱਲ ਸੁਣ ਲੈ, ਸਾਡੇ ਗੱਟੇ ਦਾ ਧਿਆਨ ਰੱਖੀ, ਅਸੀਂ ਪਾਣੀ ਪੀ ਕੇ ਆ ਗਏ। ਉਹ ਕਹਿੰਦਾ ਜੀ ਪੀ ਆਓ। ਉਹ ਪਾਣੀ ਪੀਣ ਚਲੇ ਗਏ, ਉਹ ਵਿੱਚੋਂ ਹਿੱਲੇ। ਉਹ ਕਹਿੰਦਾ ਯਾਰ ਵਿੱਚ ਕੌਣ ਹੈ ਯਾਰ? ਉਹ ਕਹਿੰਦਾ ਮੈਂ ਆ ਭਰਾਵਾ। ਉਹ ਕਹਿੰਦਾ ਤੈਨੂੰ ਕਾਹਤੋਂ ਬੰਨੀ ਬੈਠੇ? ਕਹਿੰਦਾ ਮੇਰੇ ਭਰਾ ਹੈ, ਨੰਦ ਕਰਨ ਚੱਲੇ ਆ ਮੇਰੇ, ਮੈਂ ਕਰਾਉਣਾ ਨਹੀਂ ਵਿਆਹ, ਧੱਕੇ ਨਾ ਕਰਦੇ ਆ ਬਾਈ ਯਾਰ, ਦੱਸ ਕੋਈ ਗੱਲ ਆ ਯਾਰ। ਤੇ ਕਹਿੰਦਾ ਕਿਵੇਂ? ਕਹਿੰਦਾ ਐਂ ਬਸ ਬੋਰੀ 'ਚ ਹੀ ਨੰਦ ਕਰਾ ਦੇਣਗੇ। ਮੁੜ ਕੇ ਬੰਨਿਆ ਗਿਆ ਬਸ। ਜਦੋਂ ਨੰਦ ਹੋ ਗਏ ਕਹਿੰਦਾ ਨਾ ਕਹਿੜਾ ਛੁੱਟੇ, ਮੁੜ ਕੇ ਚੱਲ ਨਿਬੜ ਗਿਆ। ਉਹ ਤੈਨੂੰ ਪਤਾ ਹੀ ਹੈ, ਕਹਿੰਦਾ ਰਸਮ ਆਪਣੇ ਜਿਹਦੇ ਜਿਹਦੇ ਨੰਦ ਹੋ ਗਏ ਹੋ ਗਏ। ਆ ਜਿਹੜੀ ਕਹਿੰਦਾ ਯਾਰ ਮੇਰੀਆਂ ਸਾਰੀਆਂ ਬੱਕਰੀਆਂ ਲੈ ਲਾ ਤੇ ਮੈਨੂੰ ਬਾਈ ਬਣ ਕੇ ਬੋਰੀ 'ਚ ਬੰਦ ਕਰ ਦੇ, ਵਿਆਹ ਮੇਰਾ ਕਰਵਾ ਦੇ ਯਾਰ। ਉਹ ਕਹਿੰਦਾ ਆ ਜਾ। ਉਹਨੇ ਆ ਜਿਹੜੀ ਬੱਕਰੀਆਂ ਵਾਲਾ ਵਿੱਚ ਬੰਦ ਕਰਤਾ ਬੋਰੀ ਦੇ, ਆਪ ਬੱਕਰੀਆਂ ਲੈ ਕੇ ਥੋੜਾ ਜਿਹਾ ਸਾਈਡ ਉੱਠ ਗਿਆ। ਉਹਨਾਂ ਨੇ ਆਉਣ ਸਾਰ ਬੱਕਰੀਆਂ ਵਾਲਾ ਚੱਕ ਲਿਆ ਮੋਢਿਆਂ ਤੇ, ਲੈ ਕੇ ਵਾਹਿਗੁਰੂ। ਕਹਿੰਦਾ ਕਿੱਡਾ ਭੈੜਾ ਆਜੜੀ ਸੀ ਸਾਲਾ, ਕਹਿੰਦਾ ਖਿਆਲ ਵੀ ਨਹੀਂ ਰੱਖਿਆ, ਪਹਿਲਾਂ ਹੀ ਭੱਜ ਗਿਆ ਯਾਰ, ਹੈ ਨਹੀਂ ਜਾਣੀ ਭੱਜ ਜਾਂਦਾ। ਕਹਿੰਦਾ ਇਹ ਕਹਿਣਗੇ ਆਜੜੀ ਵੀ ਨਹਿਰ 'ਚ ਸਿੱਟਾਂਗੇ ਸਾਲੇ ਨੂੰ, ਐਂ ਕਰਾਂਗੇ, ਬਿਠਾਉਣਾ ਨੰਦਾ ਤੇ ਹੈ, ਬੋਲੀ ਨਾ। ਉਹ ਕਹਿੰਦਾ ਜਮੀ ਨਹੀਂ ਬੋਲਦਾ। ਉਹ ਕਹਿੰਦਾ ਇਹਨੂੰ ਡੂੰਘੇ ਪਾਣੀ ਸਿੱਟੋ, ਭੈਣ ਚੋਦ ਤੋਂ ਨਿਕਲੇ ਨਾ ਇਹ ਆਜੜੀ। ਕਹਿੰਦਾ ਪੁੱਤ ਜਿੰਨਾ ਮਰਜ਼ੀ ਕਹਿ ਲੋ, ਨੰਦ ਤਾਂ ਮੈਂ ਹੀ ਕਰਾਉ। ਹੁਣ ਉਹਨੂੰ ਕੀ ਪਤਾ ਸੀ ਭਲੇ ਲੋਕ ਨੂੰ। ਉਹਨਾਂ ਨੇ ਡੂੰਘੇ ਪਾਣੀ 'ਚ ਮਾਰਿਆ ਗੜਾਉਂ ਬਦਲੇ ਆਜੜੀ ਥੱਲੇ। ਉਹਦਾ ਆਪਣੇ ਸੱਟ ਕੇ ਆ ਕੇ ਘਰ ਵਾਲੇ ਨੂੰ ਕਹਿੰਦੇ ਨਿਬੇੜਿਆਂ ਦਾ ਕੰਮ, ਵੱਡਿਆਂ ਦਾ ਫਾਹਾ। ਕਹਿੰਦੇ ਉਹ ਬੇਟਾ ਤੁਹਾਡਾ ਪਤੰਦਰ ਡੇਢ ਸੌ ਬੱਕਰੀ ਲਈ। ਉਹ ਤੇਰੀ ਭੈਣ ਨੂੰ ਕਹਿੰਦੇ ਆਹ ਕਿੱਥੋਂ ਲਿਆਇਆ ਓਏ? ਕਹਿੰਦਾ ਉੱਥੋਂ ਨਹਿਰ ਚੋਂ। ਕਹਿੰਦਾ ਲਾ, ਕਹਿੰਦਾ ਉੱਥੇ ਪਤੰਦਰਾ ਤੁਸੀਂ ਤਾਂ ਥੋੜਾ ਜਿਹਾ ਉਰਾਂ ਸੁੱਟਿਆ ਏ ਮੈਨੂੰ, ਜੇ ਧਾਰਾਂ ਜੀਆਂ ਥੱਲੇ ਸੁੱਟਦੇ ਉੱਥੇ ਤਾਂ ਮਈਆਂ ਸੀ। ਕਹਿੰਦਾ ਮੈਂ ਤਾਂ ਉਹ ਕੱਢ ਲਿਆਉਣੀਆਂ ਸੀ। ਕਹਿੰਦਾ ਸਾਨੂੰ ਵੀ ਦਵਾ ਦੇ ਯਾਰ। ਕਹਿੰਦਾ ਚਲੋ, ਸਾਰਿਆਂ ਨੂੰ ਲੈ ਗਿਆ ਨਹਿਰ ਤੇ। ਇੱਕ ਨੂੰ ਕਹਿੰਦਾ ਮਾਰ ਛਾਲ। ਜਦੋਂ ਛਾਲ ਮਾਰੀ ਹੁਣ ਡੁੱਬਣ ਲੱਗਿਆ ਬੰਦਾ, ਐਂ ਜੇ ਨਹੀਂ ਕਰਦਾ ਹੁੰਦਾ ਐਂ ਜੇ। ਦੂਜਿਆਂ ਨੂੰ ਕਹਿੰਦਾ ਹੁਣ ਵਰਜੋ, ਕਹਿੰਦਾ ਸਾਲੇ ਉਹ ਤੋਂ ਇਕੱਠੀਆਂ ਨਹੀਂ ਹੁੰਦੀਆਂ ਇਕੱਲੇ ਤੋਂ, ਕਹਿੰਦਾ ਮਾਰੋ ਛਾਲਾਂ। ਸਾਰਿਆਂ ਨੇ ਮਾਰੀਆਂ ਗੜਮ ਡਮ, ਸਾਰੇ ਹੀ ਡੁੱਬ ਗਏ, ਇਕੱਲੇ ਰਹਿ ਗਏ। ਚਾਰਾਂ ਦੀਆਂ ਜਨਾਨੀਆਂ ਲੈ ਕੇ ਘਰੇ ਬਹਿ ਗਿਆ। ਉਹ ਕਹਿੰਦਾ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ, ਹਨਾ ਸਹੀ ਗੱਲ ਹੈ। ਉਹ ਉਹਨੂੰ ਮਾਰਨ ਨੂੰ ਫਿਰਦੇ ਸੀ, ਉਹ ਉਹ ਮਾਰਤੇ, ਉਲਟ ਹੋ ਗਿਆ।
ਆ ਹੁਣ ਰੋਡਵੇਜ ਆ ਜਿਹੜੇ, ਇਹ ਤਾਂ ਵਿਚਾਰੇ ਰੱਬ ਦੇ ਭਗਤੀ ਸੀ ਅੱਧੇ ਤਾਂ ਪਹਿਲਾਂ। ਹੁਣ ਤਾਂ ਅਜੇ ਮੁੰਡੇ ਲੱਗੇ ਨਵੇਂ ਪੜ੍ਹੇ ਲਿਖੇ। ਸਾਡੇ ਬ੍ਰੇਕ ਡਾਊਨ ਹੁੰਦੇ ਸੀ ਬਠਿੰਡੇ ਵਾਲੇ, ਮੇਰੇ ਤੇ ਗਾਲਾਂ ਹੀ ਨਾ ਕੱਢਣ, ਬਠਿੰਡੇ ਦੇ ਹੀ। ਉਹਨਾਂ ਨੂੰ ਕਹਿੰਦੇ ਬ੍ਰੇਕ ਡਾਊਨ। ਉਹਨੇ ਜਦੋਂ ਗੱਡੀ ਖਰਾਬ ਕੁਛ ਹੋ ਗਿਆ, ਉਹਨੇ ਕਹਿਣਾ ਬ੍ਰੇਕ ਡਾਊਨ ਹੋ ਗਿਆ। ਉਹਨੂੰ ਗਾਂਹ ਪਤਾ ਹੀ ਨਹੀਂ ਸੀ ਉਹ 'ਚ ਹੁੰਦਾ ਕੀ ਇੰਜਣ 'ਚ। ਰਾਮਪੁਰੇ ਖੱਡਿਆਂ 'ਚ ਵੱਜਦੀ ਗੱਡੀ ਆਇਆ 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 ਜਾਂਦੀ ਥੱਲੇ ਬੋਲੀ, ਤੇ ਖੱਡਿਆਂ 'ਚ ਡੀਜ਼ਲ ਵਾਲੀ ਟੈਂਕੀ ਡਿੱਗ ਪਈ, ਲੰਘ ਕੇ ਗਲੜ ਗਲੜ ਕਰਕੇ ਟੈਂਕੀ ਨਹੀਂ ਚੱਕੀ। ਤੇ ਬੱਸ 'ਚ ਹੁਣ ਫਿਲਟਰ ਵਾਲਾ ਤੇਲ ਸੀਗਾ, ਅੱਡੇ 'ਚ ਘੁਮਾ ਕੇ ਕਾਊਂਟਰ ਤੇ ਲਾ ਕੇ ਤੇ ਬੰਦ ਹੋ ਗਈ, ਤੇ ਇੱਕ ਪੰਪ ਮਾਰੀ ਜਾਵੇ।
ਦੂਜਾ ਦੰਦ ਜੇ ਕਢਾਈ ਜਾਵੇ ਉਹਦੇ। ਰਕਸ਼ੇ ਵਾਲਾ ਟੈਂਕੀ ਲੈ ਕੇ ਆ ਗਿਆ, ਕਹਿੰਦਾ ਬਾਈ ਟੈਂਕੀ ਉਹ ਪਰਾਂ, ਉਹ ਕਹਿੰਦਾ ਸਾਡੀ ਹੈ ਟੈਂਕੀ। ਉਹ ਕਹਿੰਦਾ ਹਾਂ ਬਾਈ ਤੁਹਾਡੀ ਆ। ਕਹਿੰਦਾ ਠੀਕ ਆ ਠੀਕ ਆ ਠੀਕ ਆ। ਕਹਿੰਦਾ ਫੇਰ ਰੱਖ ਦੇ। ਕਹਿੰਦਾ ਉਦੋਂ ਨੂੰ ਅਸੀਂ ਵੀ ਜਾ ਵੜੇ। ਉਹਦਾ ਦੂਜਾ ਕਹਿੰਦਾ ਲਾ ਦੇ ਫੋਨ। ਕਹਿੰਦਾ ਕਿਹਨੂੰ? ਕਹਿੰਦਾ ਦਫ਼ਤਰ ਲਾ ਫੋਨ ਵੀ ਬ੍ਰੇਕ ਡਾਊਨ ਹੋ ਗਈ। ਐਂ ਵੀ ਨਹੀਂ ਕਿਹਾ ਉਹਨਾਂ ਨੇ ਵੀ ਟੈਂਕੀ ਡਿੱਗ ਪਈ ਡੀਜ਼ਲ ਵਾਲੀ, ਕਹਿੰਦੇ ਬ੍ਰੇਕ ਡਾਊਨ ਹੋ ਗਈ। ਮੈਂ ਕਹਿੰਦਾ ਯਾਰ ਅਸੀਂ ਹੁੰਦੇ ਸੀਗੇ ਡਰਾਈਵਰ ਨੂੰ ਪੱਟ ਲੈਣਾ ਸੌ ਰੁਪਏ ਦੇ ਕੇ, ਉਦੋਂ ਪ੍ਰਾਈਵੇਟ ਬੱਸਾਂ ਵਾਲੇ ਤਾਂ ਹੀ ਤਾਂ ਰੋਡਵੇਜ ਕਾਮਯਾਬ ਨਹੀਂ ਸੀ। ਮੈਂ ਪੱਟ ਲਿਆ, ਸਾਡਾ ਆੜੀ ਸੀਗਾ, ਉਹ ਨਾ ਤਾਂ ਕੀ ਲੈਣਾ ਹਨਾ। ਕੰਡਕਟਰ ਵੀ ਉਹਦੇ ਨਾਲ ਆਪਣੇ ਏਰੀਏ ਦਾ ਬੰਦਾ, ਕੰਡਕਟਰ ਮੰਨੇ ਨਾ, ਬਿਲਕੁਲ ਨਹੀਂ, ਆਈ ਨਹੀਂ ਹੋਣਾ, ਫਲਾਨਾ ਨਹੀਂ ਹੋਣਾ। ਮੈਂ ਕਹਿੰਦਾ ਰਹਿਣ ਦੇ, ਲੱਦ ਲੈ ਜੋ, ਅਸੀਂ ਕੀ ਕਹਿੰਦੇ ਆ ਬਾਬਾ। ਮੈਂ ਦੇਤਾ ਉਹਨੂੰ ਸੌ ਰੁਪਈਆ ਡਰਾਈਵਰ ਨੂੰ, ਕਹਿੰਦਾ ਤੂੰ ਮੈਨੂੰ ਫੜਾ। ਮੈਂ ਕਹਿੰਦਾ ਬੋਤਲ ਲੈ ਦੇਂਗਾ ਕਿ? ਮੈਂ ਕਿਹਾ ਹਾਂ। ਕਹਿੰਦਾ ਖੜ ਗਈ ਇਹ, ਇਹ ਕਿੱਡਾ ਕੰਮ ਆ। ਉਹ ਬਾਜਾ ਮਾਰੀ ਜਾਵੇ ਵਿਚਾਰਾ ਵੀ ਆ ਜਾਓ ਬਈ ਆ ਜਾਓ, ਰਾਮਪੁਰਾ ਬਰਨਾਲਾ ਰਾਮਪੁਰਾ ਹਨਾ। ਉਦੋਂ ਨੂੰ ਮੈਂ ਤਿਆਰ ਹੋ ਗਿਆ, ਮੈਂ ਵੀ ਗੱਡੀ ਕੋਲੇ ਜਾ ਵੜਿਆ। ਸਵਾਰੀਆਂ ਆਏ ਤਿੰਨ ਹੀ ਭਾਈਆਂ ਸੀ, ਤੇਰੇ ਯਾਰ ਨੇ ਸੈਲਫ ਮਾਰੀ, ਸਟਾਰਟ ਕਰੀ, ਕਨੈਕਟਰ ਮੂਹਰ ਦੀ ਬਾਰੀ ਖੜਾ ਸੀ, ਉਹਨੇ ਉੱਥੋਂ ਛੱਡੀਆਂ ਬ੍ਰੇਕ, ਕਲੱਚ ਛੱਡਿਆ ਕਦਮ, ਕਨੈਕਟਰ ਜਾਂ ਭੱਜਾ ਮਗਰਲੀ ਸੀਟ ਤੇ ਜਾ ਡਿੱਗਿਆ। ਜਦੋਂ ਖੜਾ ਹੋਇਆ ਉਹਨੇ ਜ਼ੋਰ ਨਾਲ ਬ੍ਰੇਕਾਂ ਮਾਰੀਆਂ, ਫੇਰ ਇੰਜਣ ਕੋਲੇ ਆ ਗਿਆ, ਨਾਲ ਇੱਕ ਸਵਾਰੀ ਭੱਜੀ ਫਿਰੇ ਵਿੱਚ, ਉਹ ਫੇਰ ਛੱਡੀਆਂ ਬ੍ਰੇਕਾਂ, ਫੇਰ ਮਗਰ। ਉਹ ਪਹਿਲਾਂ ਮੰਨੇ ਨਾ, ਉਹ ਕਹਿੰਦਾ ਖਰਾਬ ਆ, ਕਹਿੰਦਾ ਨਹੀਂ ਖਰਾਬ। ਜਦੋਂ ਤਿੰਨ ਗੇੜੇ ਲਾਏ ਕਹਿੰਦਾ ਖਰਾਬ ਆ, ਤੂੰ ਰੋਕ ਤਾਂ ਲੈ, ਖਰਾਬ ਆ। ਕਹਿੰਦਾ ਮੈਨੂੰ ਲੱਗ ਗਿਆ ਪਤਾ, ਕਹਿੰਦਾ ਕੁਛ ਤੋੜ ਕੇ ਮਨਾਏਗਾ। ਉਹ ਸਵਾਰੀ ਨਾਲ ਭੱਜੀ ਫਿਰੇ ਤੇ ਉਹ ਜਦ ਰੋਕੀ ਉਹਨੇ ਬ੍ਰੇਕ ਮਾਰੀ, ਉਹਨੇ ਮੂਹਰੇ ਡੈ ਕੇ ਕਹਿੰਦਾ ਇਹਦਾ ਖਰਾਬ ਕੀ ਹੈ? ਕਿ ਮੈਂ ਕਹਿੰਦਾ ਆਹੀ ਤਾਂ ਆਹੀ ਤਾਂ ਕਰਦੀ ਇਹ, ਤਾਂ ਤਾਂ ਤੈਨੂੰ ਕਿਹਾ ਸੀ। ਕਹਿੰਦਾ ਸਹੁਰੇ ਦਾ ਬਰਨਾਲੇ ਜਿੰਨੀ ਬਾਟਾ ਬਾਈ ਕੱਢ ਗਿਆ ਮੇਰੇ ਨਾਲ ਕੇ ਭੱਜਿਆ ਫਿਰਦਾ। ਉਹ ਕਹਿੰਦਾ ਬਾਟ ਦਾ ਕੋਈ ਨਹੀਂ, ਦੰਦ ਕਢਾਤੇ ਸੀ ਕੰਜਰ ਦੇ ਤੁਸੀਂ ਤਾਂ। ਕਹਿੰਦਾ ਮੈਂ ਤਾਂ ਪਹਿਲਾਂ ਉਹ ਤੇ ਚੜ੍ਹਦਾ ਸੀਗਾ, ਆ ਕੇ ਮੇਰੇ ਨਾਲ ਬਹਿ ਗਿਆ। ਮੈਨੂੰ ਕਹਿੰਦਾ ਮੰਨਦਾ? ਮੈਂ ਕਿਹਾ ਮੰਨ ਗਿਆ ਬਾਈ। ਕਹਿੰਦੇ ਇਹਨਾਂ ਦਾ ਕੀ ਹੈ, ਕੰਡਕਟਰ ਨੂੰ ਕੀ ਪਤਾ। ਅਸੀਂ ਤੁਰੇ ਜਾਂਦੇ, ਹਾਈਵੇ ਬੱਸ ਹੁੰਦੀ ਸੀ, ਮੈਂ ਹਾਈਵੇ ਚਲਾਉਂਦਾ, ਛੁੱਟੀਆਂ ਕਟਾਉਣ ਜਾਂਦਾ, ਤੇ ਹਾਈਵੇ ਵਾਲਿਆਂ ਨੂੰ ਮੈਂ ਕਿਹਾ ਕਿਵੇਂ ਆ? ਕਹਿੰਦੇ ਠੀਕ ਹੈ। ਮੈਨੂੰ ਕਹਿੰਦੇ ਸਾਡਾ ਗੇੜਾ ਲਾਇਆ? ਮੈਂ ਕਿਹਾ ਲਾਇਆ ਉਹਨਾਂ। ਤੇ ਮੂਹਰੇ ਸਾਡਾ ਯਾਰ ਹੁੰਦਾ ਸੀ ਤਖਤੂਪੁਰੇ ਦਾ ਰੋਡ ਵਿੱਚ, ਉਹ ਜਾਵੇ ਕਨੈਕਟਰ, ਉਹ ਥੋੜਾ ਗਰਮ ਹੁੰਦਾ ਸੀ। ਉਹ ਮੈਨੂੰ ਕਹਿੰਦਾ, ਮੈਂ ਕਿਹਾ ਇਹ ਤੋਂ ਟਾਈਮ ਛਡਾ ਲਾ, ਭੁੱਚੋ ਦਾ ਛਡਾ। ਮੈਂ ਕਿਹਾ ਆਪਾਂ ਨੂੰ ਭੁੱਚੋ ਡੰਡੇ ਨੂੰ ਭਰ ਜੂਗੀ ਇਹਨੂੰ। ਉਹ ਕਹਿੰਦੇ ਗਰਮ ਬਹੁਤ ਹੈ। ਮੈਂ ਕਿਹਾ ਤੂੰ ਪੈਸੇ ਫੜਾ, ਪੰਜਾਹ ਰੁਪਏ ਫੜਾ। ਮੈਂ ਕਿਹਾ, ਕਹਿੰਦਾ ਨਹੀਂ ਸੌ ਲੈ ਜਾ। ਮੈਂ ਕਿਹਾ ਲੈ ਸੌ ਫੜਾ ਦੇ। ਮੈਂ ਕਿਹਾ ਆਹ ਫੜ ਸੌ ਰੁਪਈਆ, ਅੱਡੇ 'ਚ ਨਹੀਂ ਜਾਣਾ, ਚੌਂਕ 'ਚੋਂ ਸਵਾਰੀ ਨਾ ਚੱਕੀ। ਉਹ ਕਹਿੰਦਾ ਸੌ ਹੋਰ ਦੇ ਤੇ ਮੈਂ ਅੱਡੇ 'ਚ ਵੀ ਨਹੀਂ ਜਾਂਦਾ। ਉਹ ਕਹਿੰਦਾ ਗਰਮ ਆ। ਉਹ ਕਹਿੰਦਾ ਸੌ ਹੋਰ ਦੇ, ਮੈਂ ਅੱਡੇ 'ਚ ਵੀ ਨਹੀਂ ਜਾਂਦਾ। ਮੈਂ ਸੌ ਹੋਰ ਦੇਤਾ। ਉਹਨੇ ਸਵਾਰੀਆਂ ਲਾਤੀਆਂ ਜਿਹੜੀਆਂ ਭੁੱਚੋ ਦੀਆਂ ਸੀ, ਕਹਿੰਦਾ ਉਹ 'ਚ ਵੜ ਜਾਓ, ਇਹ ਨਹੀਂ ਜਾਣੀ। ਤੇ ਬਠਿੰਡੇ ਵਾਲੇ ਕਹਿੰਦੇ ਅਸੀਂ ਕਹਿੰਦਾ ਤੁਸੀਂ ਤਾਂ ਬੈਠ ਰਹੋ, ਆਪਾਂ ਤਾਂ ਚੱਲਾਂਗੇ। ਮੈਂ ਉਹਦੇ ਮਗਰ ਮਗਰ, ਹੋਰ ਸਵਾਰੀਆਂ ਨੇ ਬਥੇਰੇ ਹੱਥ ਮਾਰੇ, ਲੰਘ ਗਿਆ ਖਿੱਚ ਕੇ। ਮੈਨੂੰ ਕਹਿੰਦੇ ਇਹਨੂੰ ਕੀ ਕਰਤਾ? ਮੈਂ ਕਿਹਾ ਮੈਂ ਤਾਂ ਇਕੱਲਾ ਅੱਡਾ ਚਲਾਉਣ ਗਿਆ ਸੀ ਚੌਂਕ, ਵੀ ਸੌ ਲੈ ਲਾ ਚੌਂਕ ਛੱਡ ਦਿਓ, ਮੈਂ ਦੋ ਸੌ ਦੇ ਅੱਡਾ ਵੀ ਛੱਡ ਦਿਆਂਗੇ ਆਪਾਂ। ਤੇ ਮੈਂ ਕਿਹਾ ਤੂੰ ਤਿੰਨ ਸੌ ਦਿੰਦਾ, ਉਹਨੇ ਬੱਸ ਮਗਰ ਮੋੜ ਲੈਣੀ ਸੀ ਇੱਥੋਂ। ਅਦਰਾ ਮੈਂ ਕਿਹਾ ਤਾਂ ਹੀ ਤਾਂ ਰੋਡਵੇਜ ਕਾਮਯਾਬ ਨਹੀਂ, ਸਰਕਾਰਾਂ ਧਿਆਨ ਨਹੀਂ ਦਿੰਦੀਆਂ, ਸਰਕਾਰਾਂ ਨੂੰ ਕੋਈ ਲੈਣਾ ਦੇਣਾ ਨਹੀਂ, ਠੀਕ ਹੈ, ਟਾਈਮ ਤੇ ਕਿਸੇ ਦੀ ਤਨਖਾਹ ਨਹੀਂ ਪਾਉਣੀ। ਉਹ ਤਾਂ ਪੁਰਾਣੀਆਂ ਗੱਲਾਂ ਨਾ, ਉਹਦਾ ਉਹਦਾ ਜਦੋਂ ਦੀਵਾਲੀ ਵੇਲੇ ਜਿਵੇਂ ਅੰਮ੍ਰਿਤਸਰ ਹੁੰਦੇ ਸੀ ਅਸੀਂ, ਉਹ ਬੱਬਾ ਗੁੱਸਾ ਤਾਂ ਆਉਂਦਾ ਹੀ ਆ, ਬਰੇ ਦਿਨਾਂ ਦਾ ਦਿਨ ਭਲਾ ਕਿਵੇਂ ਵੀ ਆ ਯਾਰ, ਕਿਸੇ ਦਾ ਵੀ ਆ ਹਨਾ, ਪਰ ਆਪ ਨੂੰ ਤਾਂ ਹੁੰਦਾ ਨਾ ਵੀ ਆਪਾਂ ਅੱਜ ਘਰੇ ਜਾਣਾ, ਭਲਾ ਨਿੱਤ ਹੀ ਜਾਈਏ ਯਾਰ, ਉਹ ਦਿਨ ਲਾਜ਼ਮੀ ਹੁੰਦਾ। ਜਿਵੇਂ ਹੁਣ ਸਾਡੇ ਤਖਤੂਪੁਰੇ ਦਾ ਮੇਲਾ ਲੱਗਦਾ, ਸਾਡੇ ਹੁਣ ਚਾਰ ਦਿਨ ਜੇ ਸਾਨੂੰ ਕੋਈ ਉੱਥੇ ਕੋਈ ਵੜਨ ਨਾ ਦੇਵੇ, ਮਤਲਬ ਗੁੱਸਾ ਬਹੁਤ ਆਊਗਾ। ਮੈਂ ਹੁਣ ਭਲਾ ਰਹਿਣਾ ਜਿੱਥੇ ਮਰਜ਼ੀ ਆ, ਮੁੰਡਾ ਉੱਥੇ ਆਉਣਾ ਹੀ ਆਉਣਾ ਮੇਰਾ, ਉਹਨੇ ਕਹਿਣਾ ਮੈਂ ਉੱਥੇ ਜਾਣਾ, ਤਖਤੂਪੁਰੇ ਜਾਣਾ। ਨਾਲੇ ਉਹ ਜੰਮਿਆ ਨਹੀਂ ਗੁੱਸੇ ਵੇਲਾ ਨਾ, ਪਰ ਤਖਤੂਪੁਰੇ ਨਾਲ ਪਿਆਰ ਉਹਨੂੰ, ਆਪਣੀ ਧਰਤੀ ਆ। ਉੱਥੇ ਮੇਲੇ ਦੇ ਵੀ ਧੱਕੇ ਖਾਈ ਜਾਂਦੇ ਫਿਰਦੇ ਰਹਿੰਦੇ, ਤੁਹਾਨੂੰ ਦੱਸਿਆ ਨਾ, ਮੈਂ ਤੇ ਮਿੰਟੂ ਦੀਨੇ ਵਾਲਾ ਮੇਰਾ ਯਾਰ, ਤੇ ਉਹਦੇ ਨਾਲ ਤਿੰਨ ਚਾਰ ਹੋਰ ਮੇਲੇ 'ਚ ਹਨੇਰੇ ਹੋਏ, ਪੈਗ ਉੱਥੇ ਹੀ ਪੈਗ ਲਾਉਂਦੇ ਲਾਉਂਦੇ ਨੇ ਤੇ ਪਤਾ ਨਹੀਂ ਕੀ ਹੋਇਆ, ਇੱਕ ਨੇ ਉਹਦੇ ਲਫੇੜਾ ਧਰਤਾ ਹਲਵਾਈ ਦੇ। ਉਹਨਾਂ ਆਖਿਆ ਕੱਲਾ ਹੀ ਆ, ਤੇ ਹਲਵਾਈ ਨੇ ਝਾਰਨੀਆਂ ਵਾਲੇ ਆ ਗਏ ਪੰਦਰਾਂ ਸੋਲਾਂ, ਭੱਜ ਲਏ ਭੈਣ ਦੇ ਪੂਰੇ। ਮੈਂ ਤਾਂ ਪਹਿਲਾਂ ਹੀ ਭੱਜ ਗਿਆ, ਮੈਂ ਕਿਹਾ ਵੀ ਕੰਮ ਤਾਂ ਹੋ ਗਿਆ। ਹੁਣ ਮੈਂਟੂ ਭੱਜ ਲਿਆ ਤੇ ਉਹਦੇ ਮਗਰ ਝਾਰਨੀ ਵਾਲਾ ਇੱਕ ਤੇ ਜਿਹਨੇ ਗਾ ਲਫੇੜਾ ਮਾਰਿਆ ਸੀ ਉਹ ਵੀ ਮਗਰ। ਮੈਂਟੂ ਹੁਣ ਉਹਦੇ ਮੂਹਰੇ ਭੱਜਿਆ ਜਾਂਦਾ, ਉਹ ਮਗਰ ਮਗਰ ਝਾਰਨੀਆਂ ਵਾਲੇ। ਮੈਂਟੂ ਇਹ ਸ਼ੱਕ ਜਾ ਵੀ ਝਾਰਨੀਆਂ ਵਾਲੇ ਮੇਰੇ ਮਗਰ ਹੈ, ਇਹਦੇ ਮਗਰ ਹੈ। ਮੈਂਟੂ ਉਸ ਹਿਸਾਬ ਨਾਲ ਦੱਬੀ ਤੁਰਿਆ ਜਾਂਦਾ। ਜਦੋਂ ਬਾਹਵਾ ਬਾਟ ਗਿਆ, ਉਹਨੂੰ ਕਹਿੰਦਾ ਤੂੰ ਹੋਰ ਪਾਸੇ ਨੂੰ ਭੱਜ ਲੈ ਯਾਰ। ਉਹ ਕਹਿੰਦਾ ਨਹੀਂ ਨਹੀਂ, ਸਿੱਧਾ ਹੀ ਭੱਜੂਗੇ। ਉਹ ਕਹਿੰਦਾ ਮੈਂ ਫਿਰ ਹੋਰ ਪਾਸੇ ਨੂੰ ਜਾਂਦਾ, ਪਤਾ ਤਾਂ ਲੱਗੇ ਵੀ ਕਿਹਦੇ ਮਗਰ ਹੈ ਇਹ। ਮੈਂਟੂ ਨੇ ਉਹ ਕੰਨੀ ਕੱਟੀ, ਉਹ ਕੋਲ ਦੀ ਲੰਘ ਗਏ ਝਾਰਨੀਆਂ ਵਾਲੇ, ਉਹ ਉਹਦੇ ਮਗਰ ਸੀ। ਮੈਂਟੂ ਉੱਥੇ ਬਹਿ ਗਿਆ, ਕਹਿੰਦਾ ਕੰਜਰ ਦੇ ਨੂੰ ਬਹੁਤ ਭਜਾਇਆ ਦੋ ਕਿਲੋਮੀਟਰ। ਜਦੋਂ ਅਸੀਂ ਇਕੱਠੇ ਹੋਏ, ਮੈਂ ਕਿਹਾ ਕਿਵੇਂ ਆਏ? ਕਹਿੰਦਾ ਕਿਵੇਂ, ਕਹਿੰਦਾ ਮੈਂ ਤਾਂ ਡਰ ਚ ਹੀ ਬੱਕੀਆਂ ਚੜਾ ਲੱਗਿਆ। ਕਹਿੰਦਾ ਮੇਰੀ ਪੀਤੀ ਪੂਤੀ ਲੈ ਗਈ। ਕਹਿੰਦਾ ਮੈਂ ਭੱਜਿਆ ਬਹੁਤ ਬਈ। ਕਹਿੰਦਾ ਕਹਿੰਦਾ ਮੈਂ ਇਹਨੂੰ ਕਿਹਾ ਹੋਰ ਪਾਸੇ ਨੂੰ ਭੱਜ ਲਿਆ, ਕਹਿੰਦਾ ਨਹੀਂ ਮੈਂ ਤਾਂ ਮਗਰ ਹੀ ਆਊਂ। ਕਹਿੰਦਾ ਮੈਂ ਫਿਰ ਥੋੜੀ ਜਿਹੀ ਇੱਕ ਝਾਰਨੀ ਦੇ ਕੇ ਆਏ ਹੋਇਆ ਜਦੋਂ, ਕਹਿੰਦਾ ਇਹ ਗਾਂਹ ਲੰਘ ਗਿਆ ਤਾਂ ਮੁੜਿਆ ਨਹੀਂ ਗਿਆ। ਕਹਿੰਦਾ ਫਿਰ ਝਾਰਨੀ ਵਾਲੇ ਇਹਦੇ ਮਗਰ ਲੰਘ ਗਏ। ਕਹਿੰਦਾ ਮੈਂ ਕਿਹਾ ਆਪਾਂ ਬਹਿ ਜਾ। ਕਹਿੰਦਾ ਹੁਣ ਉਹ ਗਏ ਵੇ ਆ, ਪਤਾ ਨਹੀਂ ਕੀ ਬਣੂ। ਪਰ ਉਹਨੇ ਉਹਨੇ ਰਾਜਨੀ ਨਹੀਂ ਦਿੱਤੇ। ਕਹਿੰਦਾ ਮੈਂ ਤਾਂ ਮਾਚੀ ਕੀ ਨਿਕਲ ਗਿਆ, ਝਾਰਨੀ ਵਾਲੇ ਮੁੜੇ ਆਏ, ਉਹਦੇ ਨੂੰ ਅਸੀਂ ਲੰਘ ਗਏ। ਮੈਂ ਕਿਹਾ ਮੇਲਾ ਮੇਲਾ ਹੀ ਹੁੰਦਾ ਸੀ ਸਾਡਾ। ਉਹ ਰਾਤ ਨੂੰ ਉਹਤੇ ਫਿਰਦੇ ਰਹਿੰਦੇ ਹਨਾ। ਦੀਵਾਲੀ ਵਾਲਾ ਦਿਨ ਮੈਂ ਉਹਨੂੰ ਕਿਹਾ ਯਾਰ ਛੁੱਟੀ ਦੇ ਦਿਓ ਸਾਨੂੰ, ਅਸੀਂ ਘਰੇ ਜਾਣਾ ਆਪਦੇ। ਤੇ ਨਹੀਂ ਨਹੀਂ, ਬੱਸ ਦਾ ਟਾਈਮ ਮਿਸ ਨਹੀਂ ਕਰਨਾ। ਉਹ ਸਵਾਰੀ ਹੁੰਦੀ ਨਹੀਂ ਉਹ ਦਿਨ ਬਈ, ਚੜਦਾ ਹੀ ਨਹੀਂ ਕੋਈ, ਸਭ ਘਰੋਂ ਘਰੀ ਹੁੰਦੇ ਆ। ਸਾਡੇ ਨਾਲ ਇੱਕ ਫੋਟੋਆਂ ਵਾਲਾ ਆਉਂਦਾ ਹੁੰਦਾ ਸੀਗਾ, ਬਾਬੇ ਦੀਆਂ ਫੋਟੋ ਬਣਾਉਂਦਾ ਜਿਹੜਾ ਗੁਰੂ ਨਾਨਕ ਦੇਵ ਜੀ ਦੀਆਂ, ਉਹਨਾਂ ਦਾ ਹੀ ਰਿਸ਼ਤੇਦਾਰ ਹੈ ਜਿਹਦੀ ਫੋਟੋ ਆ ਉਹ। ਸਹੀ ਸਭ ਨੂੰ ਪਤਾ ਗੁਰੂ ਨਾਨਕ ਦੇਵ ਜੀ ਦੀ ਫੋਟੋ ਨਹੀਂ ਹੈਗੀ, ਅੰਮ੍ਰਿਤਸਰ ਦਾ ਬੰਦਾ ਉਹ ਜਿਹਦੀ ਫੋਟੋ ਆਪਦੀ ਹੈ, ਜਿਹੜਾ ਫੋਟੋ ਬਣਾਉਂਦਾ ਹੁੰਦਾ ਸੀ ਉਹਦੀ ਆਪਦੀ ਫੋਟੋ ਆ ਉਹ, ਕਿਉਂਕਿ ਕਲਪਨਾ ਕਰੀ ਸੀ, ਆਪ ਬਣਾਤੀ ਆਪ ਦੀ ਫੋਟੋ ਨੂੰ ਮੱਥਾ ਟਿਕਾਇਆ ਬੰਦੇ ਨੇ। ਪਰ ਅਸੀਂ ਉਵੇਂ ਹੀ ਚੱਲੀ ਜਾਂਦੇ ਆ ਵੀ ਬਿਲਕੁਲ ਬਹੁਤ ਲੋਕਾਂ ਨੂੰ ਪਤਾ ਹੈ, ਕਿਉਂਕਿ ਮੈਂ ਬੋਲਾਂ ਮੈਨੂੰ ਤਾਂ ਤੈਨੂੰ ਪਤਾ ਮਾਰਨ ਨੂੰ ਆਉਂਦੇ ਆ, ਤੂੰ ਗਲਤ ਬੋਲਦਾ। ਤੇ ਉਹ ਫੋਟੋਆਂ ਵਾਲਾ ਸਾਡੇ ਨਾਲ ਨਾਨਕਸਰ ਆਉਂਦਾ ਹੁੰਦਾ ਸੀ ਫੋਟੋ ਲੈ ਕੇ, ਉਹ ਜ਼ਰੂਰ ਆ ਗਿਆ। ਤੇ ਪੰਜ ਕੁ ਸੱਤ ਸਵਾਰੀਆਂ ਸੀਗੀਆਂ, ਕੋਈ ਤਰਨ ਤਾਰਨ ਦੀ, ਕੋਈ ਕਿਤੋਂ, ਕੋਈ ਮਾੜੇ ਮੋਟੇ ਕੰਮਾਂ ਧੰਦਿਆਂ ਵਾਲੇ। ਤੇ ਅਸੀਂ ਭਰਾਵਾ ਪੈਗ ਪੁੱਗ ਲਾ ਕੇ ਤੇ ਬੱਸ ਕਾਊਂਟਰ ਤੇ ਉਹ ਦੁਖੀ ਪੂਰੇ, ਨਾ ਕਿਸੇ ਨੂੰ ਮੂੰਹੋਂ ਬੋਲ ਗਏ। ਤੇ ਜੇ ਕੋਈ ਸਵਾਰੀ ਆਵੇ, ਇੱਕ ਆਇਆ ਇੱਧਰ ਦੀ, ਜਿਵੇਂ ਪੁੱਛਦੇ ਹੁੰਦੇ ਆ ਨਾ, ਕਹਿੰਦਾ ਕਿੱਥੇ ਜਾਊਗੀ? ਮੈਂ ਕਿਹਾ ਤੂੰ ਕਿੱਥੇ ਜਾਣਾ? ਕਹਿੰਦਾ ਇਹ ਕਿੱਥੇ ਜਾਊਗੀ? ਇਹ ਤਾਂ ਮੈਂ ਕਿਹਾ ਖੂਹ 'ਚ ਚੱਲੀ ਆ, ਜਾਣਾ? ਮੈਂ ਕਿਹਾ ਮੈਂ ਸੌ ਪਿੰਡ ਗਣਾਊਂਗਾ, ਬੱਚਾ ਬੈਠਾ। ਕਹਿੰਦਾ ਕਹਿੰਦਾ ਮੋਗੇ ਜਾਣਾ। ਮੈਂ ਕਿਹਾ ਫਿਰ ਬਹਿ ਜਾ, ਜਾਊ ਐਂ ਦੱਸ। ਮੈਂ ਕਿਹਾ ਉਦੋਂ ਨੇ ਇੱਕ ਇੱਧਰ ਦੀ ਆ ਗਈ ਬੁੜੀ, ਵੇ ਪੁੱਤ, ਕਹਿੰਦੀ ਮੋਗੇ ਜਾਊ।